ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Udaari Videshan Nu ਤੇ ਇੱਕ ਵਾਰੀ ਫੇਰ ਆਪਾਂ ਗੱਲ ਕਰਨੀ ਹੈ USA study visa ਔਰ canada ਨੂੰ ਲੈ ਕੇ ਜਿਹੜੇ ਨਵੇਂ ਰੂਲ ਆ ਰਹੇ ਆ, ਉੱਥੋਂ ਦੇ ਜਿਹੜੇ ਮਿਨਿਸਟਰਸ ਚੇਂਜ ਹੋਏ ਆ, ਉਹਨਾਂ ਤੋਂ ਬਾਅਦ ਕਿਸ ਤਰ੍ਹਾਂ ਦਾ ਮਾਹੌਲ ਰਹੂਗਾ। ਨਾਲ ਦੀ ਨਾਲ ਜਿਹੜੇ ਲੋਕ ਇਸ ਟਾਈਮ ਬਾਰਡਰ ਤੇ ਜਿਹੜੇ ਜਾ ਰਹੇ ਨੇ, ਕ੍ਰਾਸ ਕਰ ਰਹੇ ਨੇ, ਉਹਨਾਂ ਦਾ ਤਾਂ ਬੰਦ ਹੋ ਹੀ ਚੁੱਕਾ। ਨਾਲ ਦੀ ਨਾਲ ਜਿਹੜੇ visa ਲੈ ਕੇ US ਦੇ ਵਿੱਚ ਜਾ ਰਹੇ ਆ ਤਾਂ ਉਹਨਾਂ ਨੂੰ ਵੀ ਏਅਰਪੋਰਟ ਤੇ ਸਵਾਲ ਹੋ ਰਹੇ ਆ, ਉਸ ਬਾਰੇ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਸਵਾਲ ਹੋ ਰਹੇ ਨੇ ਜਾਂ ਫਿਰ ਤੁਹਾਡੇ ਕੋਲ ਕਿਹੜੇ ਕਿਹੜੇ ਡਾਕੂਮੈਂਟ ਉਸ ਟਾਈਮ ਹੋਣੇ ਚਾਹੀਦੇ ਨੇ। ਸਾਡੇ ਨਾਲ ਨੇ ਐਡੂਲੈਂਡ ਤੋਂ ਗੁਰਪ੍ਰੀਤ ਚੰਨਾ ਜੀ, ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ।
Thank you very much Balwinder ਭਾਜੀ, ਔਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਕੀ ਅਪਡੇਟ ਹੈਗੀਆਂ ਨੇ ਨਵੀਆਂ US visa ਨੂੰ ਲੈ ਕੇ ਇਸ ਟਾਈਮ?
US visa ਨੂੰ ਲੈ ਕੇ ਅਪਡੇਟਸ ਇਹ ਹੈ ਕਿ ਲੀਗਲ ਸਟੂਡੈਂਟ ਜਿਹੜਾ ਵਾ, student visa always legal, student tourist visa always legal visa। ਜਿਹੜੇ ਲੀਗਲੀ ਤੌਰ ਤੇ ਅੰਬੈਸੀ ਤੋਂ ਵੀਜ਼ੇ ਲਏ ਜਾਣਗੇ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ, ਉਹਨਾਂ ਦੇ ਉੱਤੇ ਕੋਈ ਸਵਾਲੀਆ ਨਿਸ਼ਾਨ ਨਹੀਂ ਹੈਗਾ। ਸਵਾਲੀਆ ਨਿਸ਼ਾਨ ਆ ਜਿਹੜੇ ਇਲੀਗਲ ਤੌਰ ਤੇ US ਦੇ ਵਿੱਚ ਅੱਜ ਤੱਕ ਅੰਦਰ ਵੜਦੇ ਆਏ ਨੇ ਔਰ ਉਹਨਾਂ ਦੇ ਉੱਤੇ ਨਕੇਲ ਹੈ, ਉਹ ਬਿਲਕੁਲ ਸਟਾਪ ਹੈ। ਬਿਲਕੁਲ ਇਹ ਇੱਕ ਸਹੀ ਕੰਮ ਵੀ ਹੈ, ਮੈਨੂੰ ਲੱਗਦਾ ਇਹ ਇੱਕ ਸਹੀ ਸਟੈਪ ਹੈ ਇੱਕ ਗਵਰਨਮੈਂਟ ਦਾ ਆਪਣੀ ਕੰਟਰੀ ਦੇ ਲਈ। ਆਬਵੀਅਸ ਹੈ, ਇਸ ਤਰ੍ਹਾਂ ਦਾ ਕੁਝ ਇੰਡੀਆ ਦੇ ਵਿੱਚ ਹੋ ਰਿਹਾ ਹੁੰਦਾ ਤਾਂ definitely India will take a step ਕਿ ਕੋਈ ਗਲਤ ਬੰਦਾ ਅੰਦਰ ਨਾ ਆ ਜਾਏ, ਕੋਈ ਗਲਤ ਅਨਸਰ ਨਾ ਅੰਦਰ ਆ ਜਾਏ। ਉਹਨਾਂ ਨੂੰ ਨਹੀਂ ਪਤਾ ਕੌਣ ਸਹੀ ਹੈ, ਕੌਣ ਗਲਤ ਹੈ, ਕੌਣ ਕਿਸ ਮਨਸ਼ਾ ਨਾਲ ਆ ਰਿਹਾ ਵਾ। ਸੋ ਇਸ ਕਰਕੇ ਇਹ ਸਟੈਪ ਲਏ ਗਏ ਨੇ। ਬਟ ਜਿੱਥੇ ਹੀ ਗੱਲ ਕਰਾਂ, ਆਪੋਜ਼ਿਟ ਸਾਈਡ ਗੱਲ ਕਰਾਂ ਇਹਦੇ ਤੇ ਸਟੂਡੈਂਟ visa ਨੂੰ ਲੈ ਕੇ, ਸਟੂਡੈਂਟ visa ਨੂੰ ਲੈ ਕੇ ਬਹੁਤ ਵਧੀਆ ਰੁਝਾਨ ਹੈ। ਸਟੂਡੈਂਟ ਨੂੰ ਲੈ ਕੇ ਯੂਨੀਵਰਸਿਟੀਆਂ ਵੀ ਅਗਰੈਸਿਵ ਨੇ, ਯੂਨੀਵਰਸਿਟੀਜ਼ ਤੋਂ ਇਲਾਵਾ ਕਾਲਜ ਵੀ ਅਗਰੈਸਿਵ ਨੇ, ਸਾਰੇ ਅਗਰੈਸਿਵਲੀ ਕੰਮ ਕਰ ਰਹੇ ਨੇ, ਸਕਾਲਰਸ਼ਿਪ ਭਰ ਭਰ ਕੇ ਦੇ ਰਹੇ ਨੇ। ਐਡੂਲੈਂਡ ਇਮੀਗ੍ਰੇਸ਼ਨ ਦੇ ਪੈਨਲ ਦੇ ਉੱਤੇ ਜਨਵਰੀ 2025 ਦੇ ਵਿੱਚ 3 ਕਰੋੜ ਦੀਆਂ ਸਕਾਲਰਸ਼ਿਪ ਲਈਆਂ ਬੱਚਿਆਂ ਨੇ ਔਰ ਫਰਵਰੀ ਦੇ ਵਿੱਚ 2.5 ਕਰੋੜ ਦੀ ਸਕਾਲਰਸ਼ਿਪ ਲਈ ਹੈ ਬੱਚਿਆਂ ਨੇ। ਸਕਾਲਰਸ਼ਿਪ ਵੀ ਆ ਰਹੀ ਆ, ਔਨ the spot I-20 ਵੀ ਆ ਰਹੀਆਂ ਨੇ, ਆਫਰਸ ਵੀ ਆ ਰਹੀਆਂ ਨੇ। ਅੱਜ ਸਾਡੇ ਕੋਲ, ਸਾਨੂੰ ਇੰਨਾ ਪ੍ਰਾਊਡ ਹੋ ਰਿਹਾ ਕਹਿੰਦੇ ਹੋਏ ਕਿ ਸਾਡੇ ਪੈਨਲ ਦੇ ਉੱਤੇ ਜੇ ਤੁਸੀਂ 24 ਘੰਟਿਆਂ ਦੇ ਵਿੱਚ ਵੀ ਆਫਰ ਲੈਟਰ ਲੈਣਾ ਚਾਹੁੰਦੇ ਹੋ, ਮਤਲਬ within 24 hours you need a offer letter from United States of America, one of the reputed university, definitely you will get it. ਤੁਹਾਨੂੰ ਮਿਲੂਗੀ ਉਹ ਆਫਰ ਲੈਟਰ। ਤੋਂ ਇਸ ਕਰਕੇ ਰੁਝਾਨ ਸਟੂਡੈਂਟ visa ਦੇ ਲਈ, B1 B2 visa ਦੇ ਲਈ ਬਹੁਤ ਹੀ ਵਧੀਆ ਆ and this is the golden opportunity, golden time, ਕਿਉਂਕਿ ਦੇਖੋ ਹਰ ਬੰਦਾ ਹਰ ਨੈਗੇਟਿਵ ਚੀਜ਼ ਅੱਜ ਦੀ ਡੇਟ ਦੇ ਵਿੱਚ ਇਹ ਦੇਖਣ ਦਾ ਮੌਕਾ ਆ ਚੁੱਕਿਆ ਕਿ ਇਹ ਗਲਾਸ ਜਿਹੜਾ ਵਾ ਅੱਧਾ ਪਾਣੀ ਦਾ ਭਰਿਆ ਹੋਇਆ ਵਾ, ਖਾਲੀ ਨਹੀਂ ਦੇਖਣਾ। ਹੁਣ ਖਾਲੀ ਦੇਖ ਕੇ ਅਸੀਂ ਕਿੰਨਾ ਚਿਰ ਖੜੇ ਰਵਾਂਗੇ? ਸਾਨੂੰ ਭਰਿਆ ਦੇਖਣਾ ਹੈ। ਫਾਲ ਇਨਟੇਕ ਅੱਗੇ ਆ ਗਿਆ ਵਾ, ਫਾਲ ਇਨਟੇਕ ਦੇ ਵਿੱਚ ਐਡਮਿਸ਼ਨਸ ਹੋ ਰਹੀਆਂ ਨੇ। ਫਾਲ ਇਨਟੇਕ ਦੀ ਗੱਲ ਮੈਂ ਇਸ ਲਈ ਸ਼ੁਰੂ ਕੀਤੀ ਕਿਉਂਕਿ ਫਾਲ ਇਨਟੇਕ ਸਭ ਤੋਂ ਬੜਾ ਬੜਾ ਇਨਟੇਕ ਹੈ, ਸਭ ਤੋਂ ਵੱਧ ਸੀਟਾਂ, ਸਭ ਤੋਂ ਵੱਧ ਪ੍ਰੋਗਰਾਮ, ਸਭ ਤੋਂ ਵੱਧ ਯੂਨੀਵਰਸਿਟੀਆਂ, ਸਭ ਤੋਂ ਵੱਧ ਸਕਾਲਰਸ਼ਿਪ, ਔਰ ਐਂਡ ਆਫ ਦਾ ਡੇ ਸਭ ਤੋਂ ਵੱਧ visa ਗ੍ਰਾਂਟ ਜਿਹੜਾ ਹੁੰਦਾ ਵਾ, ਉਹ ਫਾਲ ਇਨਟੇਕ ਦੇ ਲਈ ਹੁੰਦਾ ਵਾ। ਤਾਂ ਇਸ ਟਾਈਮ ਰੁਝਾਨ ਬਹੁਤ ਪੋਜ਼ਿਟਿਵ ਹੈ। ਨੈਗੇਟਿਵ ਤਰੀਕੇ ਨਾਲ ਜਾਵਾਂਗੇ ਤੇ ਅੱਗਿਓਂ ਨੈਗੇਟਿਵ ਹੀ ਮਿਲੂਗਾ, ਜੇ ਪੋਜ਼ਿਟਿਵ ਵੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ ਤੇ ਅੱਗੇ ਪੋਜ਼ਿਟਿਵਨੈਸ ਹੀ ਆਊਗੀ।
ਬਿਲਕੁਲ, ਲਗਾਤਾਰ ਜਿਹੜੇ ਸਟੂਡੈਂਟ ਨੇ ਸਟੱਡੀ visa ਦੇ ਲਈ ਜਾ ਰਹੇ ਆ, ਚਾਹੇ ਆਪਾਂ US ਦੀ ਗੱਲ ਕਰੀਏ, canada, australia ਜਾਂ ਹੋਰ ਮੁਲਕਾਂ ਦੇ ਵਿੱਚ, ਪਰ ਇੱਥੇ ਇੱਕ ਵੱਡਾ ਸਵਾਲ ਹੈ ਕਿ US ਦਾ ਆਪ ਦਾ ਜਿਹੜਾ ਉਹਨਾਂ ਦਾ ਕਾਨੂੰਨ ਹੈ ਜਾਂ ਉਹਨਾਂ ਦਾ ਜਿਹੜਾ ਲਾਅ ਹੈ, ਇਹ ਅਲਾਓ ਕਰਦਾ ਕਿ ਤੁਸੀਂ ਇਨਲੀਗਲ ਤਰੀਕੇ ਨਾਲ ਆਓ, ਕਿਉਂਕਿ ਹੋਰ ਕੰਟਰੀਜ਼ ਕਿਉਂ ਨਹੀਂ ਕੋਈ ਜਾਂਦਾ? australia ਕਿਉਂ ਨਹੀਂ ਜਾ ਰਿਹਾ ਕੋਈ, canada ਕਿਉਂ ਨਹੀਂ ਜਾ ਰਿਹਾ, ਜਾਂ ਕੋਈ ਹੋਰ ਮੁਲਕ ਕਿੰਨੇ ਹੈਗੇ ਆ, ਉਹਨਾਂ ਦੇ ਵਿੱਚ ਇਸ ਤਰ੍ਹਾਂ ਨਾਲ ਕਿਉਂ ਨਹੀਂ ਕੋਈ ਜਾ ਰਿਹਾ? ਜਦੋਂ ਕਿਸੇ ਦੇਸ਼ ਦਾ ਜਿਹੜਾ ਸੰਵਿਧਾਨ ਹੈ ਉਹ ਅਲਾਓ ਕਰਦਾ ਕਿ ਤੁਸੀਂ ਇਸ ਤਰ੍ਹਾਂ ਆਓ, ਅਸੀਂ ਤੁਹਾਨੂੰ ਸ਼ਰਨਾਰਥੀ ਬਣਾ ਕੇ ਜਾਂ ਜੋ ਵੀ ਪਨਾਹ ਦੇਵਾਂਗੇ ਜਾਂ ਕਿਸੇ ਵੀ ਤਰੀਕੇ ਦੇ ਨਾਲ, ਜੋ ਸਿਸਟਮ ਬਣਿਆ ਸੀ ਪੁਰਾਣਾ ਉਸ ਨੂੰ ਲੈ ਕੇ ਹੁਣ ਚੇਂਜ ਹੋਣ ਦੀਆਂ ਗੱਲਾਂ ਜਿਹੜੀਆਂ ਟਰੰਪ ਗੌਰਮੈਂਟ ਕਰ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਪਰ ਨਾਲ ਦੀ ਨਾਲ ਸਟੂਡੈਂਟ visa ਦੇ ਹੱਕ ਦੇ ਵਿੱਚ ਨੇ, ਜਿਹੜੇ ਟੂਰਿਸਟ visa ਤੇ ਜਾਣਾ ਚਾਹੁੰਦੇ ਨੇ ਉਹਨਾਂ ਨੂੰ welcome ਹੈ ਐਡੂਲੈਂਡ ਵੱਲੋਂ ਵੀ। ਤੁਸੀਂ ਪਿੱਛੇ ਸਰ ਤੁਸੀਂ ਸੈਮੀਨਾਰ ਵੀ ਆਰਗੇਨਾਈਜ਼ ਦੋ ਕੀਤੇ ਆ ਹਨਾ, ਜਿਹੜੇ ਆਪਾਂ ਕੈਂਪ ਕਹਿ ਸਕਦੇ ਹਾਂ, ਅਵੇਅਰਨੈਸ ਕੈਂਪ, ਤੇ ਕਿਸ ਤਰ੍ਹਾਂ ਦਾ ਜਿਹੜਾ ਫਸਟ ਦੀ ਆਪਾਂ ਗੱਲ ਕੀਤੀ, ਸੈਕੰਡ ਕਿਸ ਤਰ੍ਹਾਂ ਦਾ ਰਿਹਾ, ਕਿੰਨੇ ਕੁ ਰਿਸਪੌਂਸ ਸੀਗਾ?
ਬਿਲਕੁਲ, ਅਵੇਅਰਨੈਸ ਕੈਂਪ 2 ਵੀ ਬਹੁਤ ਵਧੀਆ ਰਿਹਾ। ਮੈਂ ਤੁਹਾਡਾ ਥੈਂਕਫੁਲ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਉਸ ਵਿੱਚ ਵਿਜ਼ਿਟ ਕੀਤਾ। ਸ਼ਨੀਵਾਰ ਐਤਵਾਰ ਨੂੰ ਸੀਗਾ, 15 16 ਤਰੀਕ ਨੂੰ, ਔਰ ਡੈਫੀਨੇਟਲੀ I am very thankful ਕਿ ਜਿਹੜੇ ਬੱਚੇ ਆਏ, ਮੈਂ ਸਰਪ੍ਰਾਈਜ਼ ਆ ਕਿ ਉਹ ਬੱਚੇ ਵੀ ਵਿਜ਼ਿਟ ਕੀਤੇ ਜਿਨ੍ਹਾਂ ਦੇ ਹਲੇ ਪਲੱਸ 2 ਦੇ ਰਿਜ਼ਲਟ ਨਹੀਂ ਆਏ ਹੈਗੇ। ਉਹ ਬੱਚੇ ਵੀ ਵਿਜ਼ਿਟ ਕੀਤੇ ਹੈ ਜਿਨ੍ਹਾਂ ਨੇ ਪਹਿਲਾਂ ਹੀ ਆਪਣਾ ਏਮ ਬਣਾ ਲਿਆ ਕਿ ਅਸੀਂ US ਜਾਣਾ, ਅਸੀਂ UK ਜਾਣਾ ਹੈ। ਉਹਨਾਂ ਨੇ ਸ਼ਿਰਕਤ ਕੀਤੀ, ਅਪਲਾਈ ਵੀ ਕੀਤਾ, because ਅੱਜ ਦੀ ਡੇਟ ਦੇ ਵਿੱਚ ਜੇ ਸਰਕਾਰੀ ਯੂਨੀਵਰਸਿਟੀਆਂ ਦੀ ਗੱਲ ਕਰਾਂ US ਦੇ ਵਿੱਚ, ਤੇ ਉਹ ਕੰਡੀਸ਼ਨਲ ਐਕਸੈਪਟ ਕਰ ਰਹੀਆਂ ਨੇ ਉਹਨਾਂ ਸਟੂਡੈਂਟ ਨੂੰ, ਮਤਲਬ ਜਿਨ੍ਹਾਂ ਨੇ ਹਲੇ ਪਲੱਸ 2 ਦੇ ਐਗਜ਼ਾਮ ਦੇ ਰਿਜ਼ਲਟ ਆਣੇ ਆ, ਜਿਨ੍ਹਾਂ ਦੇ ਗ੍ਰੈਜੂਏਸ਼ਨ ਦੇ ਰਿਜ਼ਲਟ ਅੱਗੇ ਜਾ ਕੇ ਆਣੇ ਨੇ, ਉਹਨਾਂ ਨੂੰ ਵੀ ਐਕਸੈਪਟੇਬਿਲਿਟੀ ਦੇ ਰਹੀ ਹੈ, ਉਹਨਾਂ ਨੂੰ ਵੀ ਆਫਰ ਲੈਟਰ ਦੇ ਰਹੀ ਹੈ, which is called a conditional offer letter. ਤੋ ਇਸ ਕਰਕੇ ਕਿਸੇ ਵੀ ਬੱਚੇ ਨੂੰ ਸੋਚਣ ਦੀ ਲੋੜ ਨਹੀਂ ਹੈ ਡਬਲ। ਜੇ ਤੁਸੀਂ ਆਪਣਾ ਮਨ ਬਣਾ ਲਿਆ ਕਿ ਮੈਂ ਫੋਰਨ ਜਾਣਾ ਵਾ, ਆਪਣੀ ਚੰਗੀ ਐਜੂਕੇਸ਼ਨ ਲੈਣੀ ਹੈ, ਆਪਣੀ ਜ਼ਿੰਦਗੀ ਦੇ ਕੁਝ ਸਾਲ ਉੱਥੇ ਸਪੈਂਡ ਕਰਨੇ ਆ, ਸੈਟਲਮੈਂਟ ਉੱਥੇ ਹੀ ਕਰਨੀ ਹੈ, ਜਾਂ ਤੁਸੀਂ ਇੰਡੀਆ 'ਚ ਆਉਣਾ ਹੈ, ਤੁਹਾਡਾ ਪਰਸਨਲ ਹੋਊਗਾ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ। 10 ਸਾਲ ਲਾ ਕੇ ਇੰਡੀਆ 'ਚ ਆ ਕੇ ਕੋਈ ਕਾਰੋਬਾਰ ਵੱਡੇ ਲੈਵਲ ਤੇ ਕਰਨਾ ਚਾਹੁੰਦੇ ਹੋ, ਜਿਵੇਂ ਕਿ ਬਹੁਤ ਸਾਰੇ ਐਗਜ਼ਾਮਪਲ ਹੈਗੇ ਨੇ ਇੰਡੀਆ ਦੇ ਵਿੱਚ ਜਿਹੜੇ ਫੋਰਨ ਤੋਂ ਪੜ੍ਹ ਕੇ ਆਏ ਨੇ ਬਟ ਇੰਡੀਆ ਦੇ ਵਿੱਚ ਆ ਕੇ ਬਹੁਤ ਵਧੀਆ ਕਰ ਰਹੇ ਨੇ। ਕਈਆਂ ਦਾ ਹੋਊਗਾ ਸੈਟਲ, ਅਸੀਂ ਉੱਥੇ ਹੀ ਸੈਟਲ ਹੋਣਾ ਵਾ। ਸੋ ਇਹ ਤੁਹਾਡੀ ਇੱਕ ਪਰਸਨਲ ਚੁਆਇਸ ਹੋ ਜੂਗੀ। ਬਟ ਇਹ ਇੱਕ ਰਾਈਟ ਨਾਓ ਮੈਂ ਕਹਿ ਸਕਦਾ ਕਿ ਇਸ ਅਵੇਅਰਨੈਸ ਕੈਂਪ ਦੇ ਵਿੱਚ ਸਾਨੂੰ ਬਹੁਤ ਹੁੰਗਾਰਾ ਮਿਲਿਆ। ਸਾਡੇ ਕੋਲ ਬਹੁਤ ਵਾਕ-ਇਨਸ ਇਹ ਸਾਰੇ ਪੰਜਾਬ ਤੋਂ ਆਈਆਂ, ਹਰਿਆਣੇ ਤੋਂ ਆਈਆਂ, ਜਿਹਨੂੰ ਦੇਖਦੇ ਹੋਏ ਅਸੀਂ ਅੱਗੇ ਜਾ ਕੇ ਸੈਮੀਨਾਰਸ ਪਲਾਨ ਕਰ ਦਿੱਤੇ ਨੇ, ਸੈਮੀਨਾਰਸ ਕਰਨ ਜਾ ਰਹੇ ਹਾਂ, ਕਿਉਂਕਿ ਸਾਨੂੰ ਬਹੁਤ ਡਿਮਾਂਡ ਆ ਰਹੀ, ਸਾਡੇ ਸ਼ਹਿਰ ਕਦੋਂ ਆਓਗੇ, ਸਾਡੇ ਸ਼ਹਿਰ ਕਦੋਂ ਆਓਗੇ। ਤਾਂ ਅਸੀਂ ਬਿਲਕੁਲ 29 ਮਾਰਚ ਨੂੰ ਤੁਹਾਨੂੰ ਮੋਗੇ ਦੇ ਵਿੱਚ ਮਿਲਣ ਵਾਲੇ ਹਾਂ ਔਰ 30 ਮਾਰਚ ਨੂੰ ਅਸੀਂ ਤੁਹਾਨੂੰ ਬਰਨਾਲੇ ਦੇ ਵਿੱਚ ਮਿਲਣ ਵਾਲੇ ਹਾਂ। ਵਧੇਰੀ ਜਾਣਕਾਰੀ ਲਈ ਕਿਹੜੇ ਹੋਟਲ ਦੇ ਵਿੱਚ ਹੈ, ਕਿੱਥੇ ਹੋ ਰਿਹਾ ਵਾ, ਕੀ ਟਾਈਮਿੰਗ ਹੈ, ਸੀਟ ਰਿਜ਼ਰਵ ਕਰਾਉਣੀ ਹੈ, ਦਿੱਤੇ ਗਏ ਨੰਬਰਾਂ ਤੇ ਕਾਲ ਕਰਨਾ ਹੈ, ਪੂਰੀ ਇਨਫੋਰਮੇਸ਼ਨ ਲੈਣੀ ਹੈ ਔਰ ਆਪਣੀ ਸੀਟ ਬੁੱਕ ਕਰਾਉਣੀ ਹੈ। ਦੁਬਾਰਾ ਰਿਪੀਟ ਕਰ ਦਿੰਦਾ, 29 ਮਾਰਚ ਨੂੰ ਮਿਲਾਂਗੇ ਮੋਗੇ ਦੇ ਵਿੱਚ ਔਰ 30 ਮਾਰਚ ਨੂੰ ਮਿਲਾਂਗੇ ਬਰਨਾਲੇ ਦੇ ਵਿੱਚ।
ਬਿਲਕੁਲ, 30 ਮਾਰਚ ਨੂੰ ਬਰਨਾਲਾ ਤੇ 29 ਮਾਰਚ ਨੂੰ ਜਿਹੜਾ ਹੈ ਮੋਗਾ ਤੁਸੀਂ ਪਹੁੰਚ ਸਕਦੇ ਹੋ।
ਡਾਇਰੈਕਟਲੀ ਤੁਸੀਂ ਯੂਨੀਵਰਸਿਟੀ ਦੇ ਰਿਪਰੈਜ਼ੈਂਟੇਟਿਵ ਨੇ ਉਹਨਾਂ ਨੂੰ ਮਿਲ ਸਕਦੇ ਹੋ, visa ਐਕਸਪਰਟ ਨੂੰ ਮਿਲ ਸਕਦੇ ਹੋ, ਕਿਵੇਂ ਤੁਸੀਂ ਵਿਦੇਸ਼ ਜਾ ਸਕਦੇ ਹੋ। ਭਾਜੀ, ਹੁਣ ਤੁਸੀਂ ਗੱਲ ਕੀਤੀ ਜਿਨ੍ਹਾਂ ਦੇ ਐਗਜ਼ਾਮ ਚੱਲ ਰਹੇ ਆ ਪਲੱਸ 2 ਦੇ, ਹਜੇ ਤਕਰੀਬਨ ਹੋ ਰਹੇ ਨੇ ਜਾਂ ਹੋ ਜਾਣਗੇ ਕੁਛ, ਜੇ ਆਪਾਂ ਬੋਰਡ ਦੀ ਗੱਲ ਕਰੀਏ ਹਨਾ, ਤੇ ਕਿਸ ਤਰ੍ਹਾਂ ਦੇ ਤਿਆਰੀਆਂ ਉਹਨਾਂ ਦੇ ਪੇਰੈਂਟਸ ਨੂੰ ਜਾਂ ਉਹਨਾਂ ਨੂੰ ਪਹਿਲਾਂ ਰੱਖਣੀਆਂ ਚਾਹੀਦੀਆਂ, ਖਾਸ ਤੌਰ ਤੇ ਫੰਡਿੰਗ ਨੂੰ ਲੈ ਕੇ, ਕਿਉਂਕਿ ਕਹਿੰਦੇ 30 ਲੱਖ ਰੁਪਇਆ ਫੰਡ ਆ ਜਿਹੜਾ ਸ਼ੋਅ ਕਰਨਾ ਪੈਂਦਾ ਔਰ ਉਹ ਕਈ ਵਾਰੀ ਹੁੰਦਾ ਨਹੀਂ, ਜਾਂ ਫਿਰ ਉਹ ਕਿਤੋਂ ਗਲਤ ਤਰੀਕੇ ਨਾਲ ਕਿਸੇ ਤੋਂ ਲੈ ਲੈਂਦੇ ਆ ਜਾਂ ਫਿਰ ਕੋਈ ਫੇਕ ਲਾ ਦਿੰਦੇ ਆ ਹਨਾ, ਉਹਨਾਂ ਬਾਰੇ ਥੋੜ੍ਹਾ ਜਿਹਾ ਦੱਸੋ।
ਜੀ। ਬਿਲਕੁਲ ਫੇਕ ਤਾਂ ਨਾ ਲਾਓ ਜੀ ਬਿਲਕੁਲ ਵੀ। ਐਮਬੈਸੀ ਬਹੁਤ ਅਵੇਅਰ ਹੈਗੀ ਹੈ। ਐਮਬੈਸੀ ਅਗਰ ਉੱਥੇ ਰਹਿੰਦੇ ਬੰਦਿਆਂ ਨੂੰ ਨਕੇਲ ਪਾ ਸਕਦੀ ਹੈ, ਜਿਹੜੇ ਪਤਾ ਨਹੀਂ ਕਿੰਨੇ ਸਾਲ ਪਹਿਲਾਂ ਵੀ ਅੰਦਰ ਵੜੇ ਸੀ, ਉਹ ਵੀ ਅੱਜ ਡਰ ਡਰ ਕੇ ਰਹਿ ਰਹੇ, ਜਿਹਨਾਂ ਕੋਲ ਪੇਪਰ ਹੈ ਨਹੀਂ। ਅਗਰ ਉਹਨਾਂ ਕੋਲ ਉਹਦਾ ਡਾਟਾ ਹੈਗਾ ਤਾਂ ਤੁਸੀਂ ਤਾਂ ਆਪਾਂ ਕੋਈ ਚੀਜ਼ ਨਹੀਂ ਹੈਗੇ ਜਿਨ੍ਹਾਂ ਨੇ ਸਭ ਕੁਝ ਦੱਸ ਕੇ ਜਾ ਰਹੇ ਇੱਥੋਂ ਦੀ। So make sure not funding only, ਕਿਸੇ ਵੀ ਫੋਰਜ ਡਾਕੂਮੈਂਟ ਦਾ, ਕਿਸੇ ਵੀ ਫੇਕ ਡਾਕੂਮੈਂਟ ਦਾ ਸਹਾਰਾ ਨਾ ਲਓ। ਔਰ ਜੇ ਤੁਸੀਂ ਜਾਣਾ ਚਾਹੁੰਦੇ ਹੋ US ਦੀ ਫੰਡਿੰਗ ਦੇ ਲਈ, ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਮੈਂ ਤੁਹਾਡਾ ਡਰ ਕੱਢ ਦਿੰਦਾ ਅੱਜ ਇਸ ਸ਼ੋਅ ਦੇ ਰਾਹੀਂ। ਸਭ ਤੋਂ ਪਹਿਲੀ ਗੱਲ, US ਦੇ ਵਿੱਚ ਫੰਡਿੰਗ 20 ਲੱਖ ਤੋਂ ਸਟਾਰਟ ਹੋ ਜਾਂਦੀ। ਜ਼ਰੂਰੀ ਨਹੀਂ ਆਪਾਂ 30 35 ਲੱਖ ਵਾਲੀ ਯੂਨੀਵਰਸਿਟੀ ਕਾਲਜ ਲੈਣਾ ਵਾ, ਆਪਾਂ 20 ਲੱਖ ਵਾਲਾ ਵੀ ਲੈ ਸਕਦੇ, ਜਿਹਦੇ 'ਚ 20 ਲੱਖ ਫੰਡ ਦਿਖਾਇਆ ਜਾ ਸਕਦਾ ਵਾ। ਦੂਸਰੀ ਗੱਲ, ਜੇ ਤੁਸੀਂ ਲੈ ਹੀ ਲਿਆ 30 40 ਲੱਖ ਵਾਲਾ ਕਾਲਜ ਯੂਨੀਵਰਸਿਟੀ, ਜਿਹਦੇ 'ਚ 40 ਲੱਖ ਦੀ ਰਿਕੁਆਇਰਮੈਂਟ ਹੈ ਜਾਂ 50 ਲੱਖ ਦੀ ਰਿਕੁਆਇਰਮੈਂਟ ਹੈ, ਤੇ ਉਹਨੂੰ ਇਹ ਸਮਝ ਕੇ ਚੱਲਣਾ ਵਾ ਕਿ ਉਹ ਫੰਡ ਇੱਕ ਤਾਂ ਪਹਿਲੀ ਗੱਲ ਇੱਕ ਦਿਨ ਪੁਰਾਣਾ ਵੀ ਹੋ ਸਕਦਾ ਵਾ। ਆਪਾਂ UK ਵਾਂਗੂ ਉਹਨੂੰ 28 ਦਿਨ ਪੁਰਾਣਾ ਨਹੀਂ ਕਰਨਾ, australia ਦੇ ਵਾਂਗੂ 3 3 ਮਹੀਨੇ ਪੁਰਾਣਾ ਨਹੀਂ ਕਰਨਾ, ਜਾਂ new zealand ਵਾਂਗੂ 6 ਮਹੀਨੇ ਪੁਰਾਣਾ ਨਹੀਂ ਕਰਨਾ। ਆਪਾਂ ਫਰੈਸ਼ ਫੰਡ ਇੱਕ ਦਿਨ ਪੁਰਾਣਾ ਵੀ ਲੈ ਕੇ ਜਾ ਸਕਦੇ ਹਾਂ। ਦੂਜੀ ਗੱਲ, ਇਹ ਤੁਹਾਡੇ ਆਪਣੇ ਅਕਾਊਂਟ 'ਚ ਹੋ ਸਕਦਾ, ਸਟੂਡੈਂਟ ਦੇ ਜਾਂ ਮਾਂ-ਬਾਪ ਦੇ ਅਕਾਊਂਟ 'ਚ ਹੋ ਸਕਦਾ, ਜਾਂ ਮਾਮੇ ਚਾਚੇ ਤਾਏ ਦੇ ਅਕਾਊਂਟ 'ਚ ਹੋ ਸਕਦਾ, ਜਾਂ ਫਿਰ ਗੁਆਂਢੀ ਦੇ ਅਕਾਊਂਟ 'ਚ ਵੀ ਹੋ ਸਕਦਾ ਵਾ, ਜਾਂ ਕੋਈ ਜਾਣਦਾ ਵਾ ਦੋਸਤ ਮਿੱਤਰ ਉਹਦੇ ਅਕਾਊਂਟ 'ਚ ਵੀ ਹੋ ਸਕਦਾ, ਉਹਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਹੁਣ ਉਹਨੂੰ ਕਿੱਦਾਂ ਯੂਜ਼ ਕਰਨਾ ਵਾ? ਉਹਨੂੰ ਇੱਦਾਂ ਕਰਨਾ ਵਾ ਕਿ ਇੱਕ ਤਾਂ ਉਹਦੇ ਕੋਲੋਂ ਸਟੇਟਮੈਂਟ ਲੈਣੀ ਹੈ, ਇੱਕ ਬੈਲੈਂਸ ਸਰਟੀਫਿਕੇਟ ਲੈਣਾ ਵਾ ਕਿ ਭਾਈ ਤੂੰ ਮੈਨੂੰ ਸਪੋਰਟ ਕਰ। ਪੈਸੇ ਕਢਾਣੇ ਨਹੀਂ ਉਹਦੇ ਖਾਤੇ 'ਚ ਆਪਾਂ, ਨਾ ਤੁਸੀਂ ਕਢਾਣੇ ਨਾ ਅਸੀਂ ਕਢਾਣੇ ਆ, ਸਿਰਫ ਪਏ ਹੋਏ ਪੈਸੇ ਦਿਖਾਣੇ ਆ। ਮਤਲਬ ਇਹ ਇੱਕ ਰਿਲੈਕਸੇਸ਼ਨ ਆ ਵੱਡੀ। ਅਦਰਵਾਈਜ਼ ਆਪਾਂ ਕਿਸੇ ਹੋਰ ਕੰਟਰੀ ਜਾਂਦੇ ਆ ਤੇ ਫੰਡ ਦੇ ਉੱਤੇ ਹੁੰਦਾ ਵਾ ਸਵਾਲੀਆ ਨਿਸ਼ਾਨ ਕਿ ਆਪਣੇ ਹੀ ਹੋਣੇ ਚਾਹੀਦੇ ਆ, ਜਾਂ ਸਟੂਡੈਂਟ ਦੇ ਅਕਾਊਂਟ 'ਚ ਜਾਂ ਪੇਰੈਂਟਸ ਦੇ ਅਕਾਊਂਟ 'ਚ ਹੋਣੇ ਚਾਹੀਦੇ ਆ। ਜੇ ਕੋਈ ਰਿਲੇਟਿਵ ਵੀ ਹੈਲਪ ਕਰ ਰਿਹਾ ਵਾ, ਮਾਮਾ, ਚਾਚਾ, ਤਾਇਆ, ਤਾਂ ਸਿਰਫ 20 ਤੋਂ 30% ਦੀ ਹੈਲਪ ਕਰ ਸਕਦਾ ਵਾ, 100% ਨਹੀਂ ਕਰ ਸਕਦਾ। USA ਦੇ ਵਿੱਚ ਤੁਸੀਂ 100 ਦੇ 100% ਫੰਡ ਆਪਣੇ ਕਿਸੇ ਵੀ ਰਿਲੇਟਿਵ ਦੇ ਦਿਖਾ ਸਕਦੇ ਹੋ, ਆਪਣੇ ਕਿਸੇ ਦੋਸਤ ਦੇ ਦਿਖਾ ਸਕਦੇ ਹੋ, ਕੋਈ ਕੁਐਸਚਨ ਨਹੀਂ ਹੈਗਾ ਇਹਦੇ ਉੱਤੇ। ਸੋ ਡਰਨ ਦੀ ਲੋੜ ਨਹੀਂ ਹੈ ਫੰਡਿੰਗ ਸਿਸਟਮ ਲਈ। ਇਹ ਵੀ ਜ਼ਰੂਰੀ ਨਹੀਂ ਹੈ ਕਿ ਬਹੁਤ ਮਹਿੰਗੀਆਂ ਯੂਨੀਵਰਸਿਟੀਆਂ ਜਾਣਾ, ਸਸਤੀਆਂ ਯੂਨੀਵਰਸਿਟੀਆਂ ਜਿਨ੍ਹਾਂ ਦੇ ਵਿੱਚ ਸਕਸੈਸ ਰੇਟ ਬਹੁਤ ਜ਼ਿਆਦਾ ਵਾ, ਇਸ ਤਰ੍ਹਾਂ ਦੀ ਯੂਨੀਵਰਸਿਟੀ ਵੀ ਅਵੇਲੇਬਲ ਨੇ ਸਾਡੇ ਪੈਨਲ ਦੇ ਉੱਤੇ। ਜੇ ਫੀਸ ਦੀ ਗੱਲ ਕਰਾਂ, ਸਾਰੇ ਕਹਿੰਦੇ ਮਹਿੰਗਾ ਵਾ US, ਮਹਿੰਗਾ ਵਾ। ਸਾਡੇ ਕੋਲ 6.5 ਲੱਖ ਰੁਪਇਆ ਸਾਲਾਨਾ ਸਾਲ ਦੀ ਫੀਸ ਸ਼ੁਰੂ ਹੋ ਜਾਂਦੀ ਯੂਨੀਵਰਸਿਟੀਆਂ ਦੀ, ਸਿਰਫ 6.5 ਲੱਖ ਰੁਪਏ।
ਤੇ ਇੱਥੋਂ ਬੱਚੇ ਨੇ ਜੇ 6 ਮਹੀਨਿਆਂ ਦੀ ਫੀਸ ਦੇ ਕੇ ਜਾਣਾ ਤਾਂ ਕਿੰਨੀ ਰਹਿ ਗਈ? 3,25,000 ਰੁਪਈਆ। ਬਹੁਤ ਸਸਤੇ ਸਾਡੇ ਕੋਲ ਹੈਗੀ ਨੇ ਯੂਨੀਵਰਸਿਟੀਆਂ। ਔਰ ਜਿਹੜੇ ਬੱਚੇ ਨੇ ਕਿਸੇ ਨੇ GRE, GMAT, SAT ਦੇ ਐਗਜ਼ਾਮ ਦਿੱਤੇ ਹੋਏ ਨੇ, ਉਹਨਾਂ ਲਈ ਤਾਂ ਬਹੁਤ ਐਡਵਾਂਟੇਜ ਹੈ ਸਾਡੇ ਕੋਲ। ਹੋ ਸਕਦਾ ਤੁਹਾਨੂੰ 100% ਸਕਾਲਰਸ਼ਿਪ ਮਿਲ ਜੇ, ਮਤਲਬ ਫੀਸ ਦੇਣ ਦੀ ਲੋੜ ਹੀ ਨਹੀਂ ਹੈ। ਯੂਨੀਵਰਸਿਟੀ ਫ੍ਰੀ ਚ ਪੜ੍ਹਾਏਗੀ ਔਰ ਉਲਟਾ ਸਟਾਈਫੰਡ ਦੇਗੀ, ਪੈਸਾ ਦੇਗੀ, ਜੇ ਤੁਹਾਡੇ ਕੋਲ ਅੱਛੀ ਅਕੈਡਮਿਕ ਹੈਗੀ ਹੈ, GRE, GMAT ਜਾਂ ਸੈਟ ਵਰਗੇ ਐਗਜ਼ਾਮ ਦਿੱਤੇ ਹੋਏ ਨੇ, ਟੋਫਲ ਕੀਤੀ ਹੋਈ ਹੈ। ਇਸ ਤਰ੍ਹਾਂ ਦੇ ਸਟੂਡੈਂਟ ਨੂੰ ਵੀ welcome ਆ, because ਸਾਡੇ ਪੈਨਲ ਦੇ ਉੱਤੇ ਟੌਪ ਯੂਨੀਵਰਸਿਟੀਆਂ, ਟੌਪ ਰੈਂਕਡ ਯੂਨੀਵਰਸਿਟੀਆਂ ਦੇ ਵਿੱਚ ਵੀ ਅਸੀਂ ਐਡਮਿਸ਼ਨ ਬੱਚੇ ਦੀ ਕਰਵਾਉਂਦੇ ਆ ਔਰ ਐਡਮਿਸ਼ਨ ਦੇ ਨਾਲ ਨਾਲ ਉਹਦੀ ਇੰਟਰਵਿਊ ਦੀ ਪ੍ਰੈਪਰੇਸ਼ਨ ਵੀ ਫ੍ਰੀ ਰਹਿੰਦੀ ਹੈ। ਚੰਗੀਆਂ ਯੂਨੀਵਰਸਿਟੀ ਦੀ ਗੱਲ ਕਰਾਂ ਤੇ ਮੈਂ ਹਾਰਵਰਡ ਯੂਨੀਵਰਸਿਟੀ ਦੀ ਵੀ ਗੱਲ ਕਰਦਾ, ਜੇ ਤੁਸੀਂ ਐਡਮਿਸ਼ਨ ਕਰਨਾ ਚਾਹੋਗੇ ਤਾਂ ਅਸੀਂ ਪ੍ਰੋਸੀਡ ਕਰਾਂਗੇ। ਤੁਸੀਂ ਯੇਲ ਯੂਨੀਵਰਸਿਟੀ ਜਾਣਾ ਚਾਹੋਗੇ, ਸਟੈਨਫੋਰਡ ਯੂਨੀਵਰਸਿਟੀ ਜਾਣਾ ਚਾਹੋਗੇ, New York Institute of Technology ਜਾਣਾ ਚਾਹੋਗੇ, ਇਸ ਮੈਸਚੂਸੈਟਸ ਦੇ ਵਿੱਚ ਅਵੇਲੇਬਲ ਨੇ ਬਹੁਤ ਟੌਪ ਦੇ ਰੈਂਕ ਦੇ ਯੂਨੀਵਰਸਿਟੀਜ਼, ਅਸੀਂ ਐਡਮਿਸ਼ਨ ਕਰਾ ਕੇ ਦੇਵਾਂਗੇ ਉਹਨਾਂ ਦੇ ਵਿੱਚ। ਮੈਂ ਇੱਥੇ ਸਿਰਫ ਬਿਨਾਂ ਆਈਲੈਟਸ ਤੋਂ ਪ੍ਰਮੋਟ ਨਹੀਂ ਕਰਨ ਦਾ। ਯੈਸ, ਮੈਨੂੰ ਪਤਾ ਹੈ ਕਿ ਬਿਨਾਂ ਆਈਲੈਟਸ ਤੋਂ ਵੀ US ਦਾ visa ਲੱਗਦਾ, ਅਸੀਂ ਵੀ ਲਵਾਉਂਦੇ ਹਾਂ। ਹਰ ਇਨਟੇਕ 'ਚ ਬਹੁਤ ਬੱਚੇ ਭਰ ਭਰ ਕੇ ਜਾਂਦੇ ਆ ਜਿਨ੍ਹਾਂ ਨੇ ਆਈਲੈਟਸ ਵੀ ਨਹੀਂ ਕੀਤੀ ਹੋਈ ਹੈਗੀ ਤੋ, ਬਟ ਉੱਥੇ ਹੀ ਆਈਲੈਟਸ ਕੀਤੇ ਹੋਏ ਵੀ ਜਾਂਦੇ ਆ, ਟੋਫਲ ਵਾਲੇ ਵੀ ਜਾਂਦੇ ਆ, GRE, GMAT ਵਾਲੇ ਵੀ ਜਾਂਦੇ ਨੇ। ਸੋ ਸਾਰੇ ਬੱਚੇ, ਹਰ ਤਰ੍ਹਾਂ ਦਾ ਤਬਕਾ ਸਾਡੇ ਕੋਲ ਹੈਗਾ, ਘਬਰਾਉਣ ਦੀ ਲੋੜ ਨਹੀਂ ਹੈ, ਹਰ ਤਰ੍ਹਾਂ ਦਾ ਪ੍ਰੋਗਰਾਮ ਤੁਹਾਨੂੰ ਮਿਲੇਗਾ।
ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਸਟੂਡੈਂਟ ਲਈ ਐਡੂਲੈਂਡ ਕੋਲੇ ਹੈਗੀਆਂ ਨੇ ਔਰ ਲਗਾਤਾਰ ਜਿਹੜੇ ਅਵੇਅਰਨੈਸ ਕੈਂਪ ਵੀ ਲਗਾਏ ਜਾ ਰਹੇ ਆ, ਜਿਸ ਦੇ ਵਿੱਚ ਬਹੁਤ ਸਾਰੇ ਸਟੂਡੈਂਟ ਪਹੁੰਚੇ, ਉਹਨਾਂ ਦੇ ਪੇਰੈਂਟਸ ਪਹੁੰਚੇ। ਜਿਵੇਂ ਭਾਈ ਨੇ ਕਿਹਾ ਕਿ ਜਿਹੜੇ ਬੱਚੇ ਹਜੇ ਪਲੱਸ 2 ਕਰ ਰਹੇ ਸੀ, ਉਹਨਾਂ ਦੇ ਮਾਪੇ ਵੀ ਪਹੁੰਚੇ, ਕਿਉਂਕਿ ਹਰ ਬੰਦਾ ਇਸ ਟਾਈਮ ਸੋਚ ਰਿਹਾ ਕਿ ਬੱਚੇ ਨੂੰ ਪਲੱਸ 2 ਤੋਂ ਬਾਅਦ ਕੀ ਕਰਾਉਣਾ ਹੈ ਸਟੱਡੀ। ਭਾਜੀ, ਇੱਕ ਸਵਾਲ ਹੈ ਬਹੁਤ ਵੱਡਾ ਕਿ ਸਟੱਡੀ ਬਹੁਤ ਸਾਰੇ ਦੋਸਤ ਸੋਚਦੇ ਆ ਵੀ ਇੱਥੇ ਹੀ ਕਰਾਈ ਜਾਵੇ, ਗ੍ਰੈਜੂਏਸ਼ਨ ਕਰਾ ਦਿਓ, ਕੋਈ ਡਿਪਲੋਮਾ, ਡਿਗਰੀ, ਹੈ ਨਾ। ਇੱਕ ਹੁੰਦਾ ਕੋਈ ਵਿਦੇਸ਼ ਚੋਂ ਪੜ੍ਹਦਾ ਬੱਚਾ, ਕਿਉਂਕਿ ਕੋਈ ਵੀ ਕੰਟਰੀ ਜਦੋਂ ਕਿਸੇ ਸਟੂਡੈਂਟ ਨੂੰ ਬੁਲਾਉਂਦੀ ਹੈ ਤਾਂ ਉਸਦਾ ਮਕਸਦ ਹੁੰਦਾ ਵੀ ਪੜ੍ਹਾਈ ਕਰਾਉਣਾ, ਨਾ ਕਿ ਇਹ ਹੁੰਦਾ ਤੁਸੀਂ ਇੱਥੇ ਆ ਕੇ ਸੈਟਲ ਹੋਵੋ, ਕੰਮ ਕਰੋ ਜਾਂ ਪੈਸਾ ਕਮਾਓ, ਹਨਾ। ਤੇ ਕੀ ਲੱਗਦਾ ਕਿ ਜੇ ਕੋਈ US ਜਾਂਦਾ, ਸਟੱਡੀ ਲੈਵਲ ਕਿਸ ਤਰ੍ਹਾਂ ਦੇ ਹੈਗੇ ਆ ਉੱਥੇ ਔਰ ਕਿੰਨੀ ਕੁ ਤਰੱਕੀ ਹੈ? ਜੇ ਕੋਈ ਮਤਲਬ ਪਲੱਸ 2 ਤੋਂ ਬਾਅਦ 2, 4, 5 ਸਾਲ ਤਾਂ ਸਟੱਡੀ ਇੱਥੇ ਵੀ ਕਰਨੀ ਹੈ ਔਰ ਬਾਹਰ ਵੀ ਕਰਨੀ ਹੈ, ਯਾਨੀ ਕਿ ਦੋਨਾਂ ਦੇ ਵਿੱਚ ਡਿਫਰੈਂਟ ਕੀ ਹੈ? ਕਿਸ ਤਰ੍ਹਾਂ ਦੇ ਨਾਲ ਤੁਸੀਂ ਦੇਖਦੇ ਹੋ ਵੀ ਕਿਸ ਤਰ੍ਹਾਂ ਦੀਆਂ ਓਪਰਚੁਨਿਟੀਜ਼ ਸਟੂਡੈਂਟ ਨੂੰ ਮਿਲਦੀਆਂ ਸਟੱਡੀ ਤੋਂ ਬਾਅਦ ਦੋਨੇ ਪਾਸੇ?
ਦੇਖੋ, ਇਹਦੇ ਵਿੱਚ ਭਾਜੀ ਪਹਿਲਾਂ ਤਾਂ ਮੈਂ ਕਹਿੰਦਾ ਸਟੂਡੈਂਟ ਚਾਹੇ ਇੰਡੀਆ ਦੇ ਵਿੱਚ ਪੜ੍ਹੇ, ਚਾਹੇ ਉਹ ਫੋਰਨ ਦੇ ਵਿੱਚ ਪੜ੍ਹੇ, ਮੇਕ ਸ਼ੋਰ ਉਹ ਕੋਈ ਸਕਿੱਲ ਪ੍ਰੋਗਰਾਮ ਕਰੇ। ਜੇ ਉਹ ਆਪਣੀ ਲਾਈਫ ਨੂੰ, ਫਿਊਚਰ ਨੂੰ ਬੈਸਟ ਬਣਾਉਣਾ ਚਾਹੁੰਦਾ ਹੈ ਤਾਂ ਸਕਿਲਡ ਪ੍ਰੋਗਰਾਮ ਦੇ ਵਿੱਚ ਹੀ ਹੱਥ ਪਾਵੇ। ਜੇ ਉਹ ਸਕਿਲਡ ਪ੍ਰੋਗਰਾਮ ਕਰਦਾ, ਚਾਹੇ ਇੰਡੀਆ ਫੋਰਨ ਹੈ, ਉਹਦੀਆਂ ਜੌਬਸ ਓਪਰਚੁਨਿਟੀਆਂ ਵੱਧ ਜਾਣਗੀਆਂ। ਔਰ ਨਾਲ ਨਾਲ ਗੱਲ ਕਰਾਂ, ਜੇ ਅੱਗੇ ਵਧੀਏ, US ਵਿੱਚ ਬੱਚਾ ਜਾ ਕੇ ਕੰਮ ਕਰਦਾ, ਉਹ ਕੰਮ ਦੀ ਭਾਲ ਇਸ ਲਈ ਕਰਦਾ ਕਿਉਂਕਿ ਫੀਸਾਂ ਜ਼ਿਆਦਾ ਨੇ। ਜਦੋਂ ਅਸੀਂ ਇੱਥੇ ਪੜ੍ਹਦੇ ਹਾਂ, ਇੰਡੀਆ ਦੇ ਵਿੱਚ ਪੜ੍ਹਦੇ ਹਾਂ, ਅਸੀਂ ਡੱਕਾ ਨਹੀਂ ਤੋੜਦੇ ਨਾਲ ਨਾਲ। ਮੈਂ ਸੌਰੀ, ਮਾਫੀ ਚਾਹੁੰਦਾ ਵਾਂ, ਮੈਂ ਇੱਦਾਂ ਦਾ ਵਰਡ ਬੋਲ ਰਿਹਾ ਤੇ ਪਰ ਇਹ ਸੱਚ ਹੈ। ਸਟੂਡੈਂਟ ਆਪਣੇ ਜ਼ਿਹਨ 'ਤੇ ਹੱਥ ਰੱਖ ਲੈਣ ਕਿ ਮਤਲਬ ਦਿਲ 'ਤੇ ਹੱਥ ਰੱਖ ਕੇ ਕਹਿ ਦੇਣ ਕਿ ਜਦੋਂ ਇੰਡੀਆ 'ਚ ਆਪਾਂ ਪੜ੍ਹਾਈ ਕਰਦੇ ਹਾਂ ਤੇ ਆਪਾਂ ਕੋਈ ਕੰਮ ਨਾਲ ਕਰਦੇ ਹਾਂ, ਆਪਾਂ ਤਾਂ ਘਰੇ ਆ ਕੇ ਸ਼ਾਇਦ ਪਾਣੀ ਦਾ ਗਲਾਸ ਵੀ ਨਹੀਂ ਚੱਕਦੇ, ਉਹ ਵੀ ਮੰਮੀ ਦੇ ਦਿੰਦੀ ਆ।
ਬੇਸਿਕਲੀ ਜੇ ਅਸੀਂ ਇੰਡੀਆ ਦੇ ਵਿੱਚ ਇਸ ਤਰ੍ਹਾਂ ਕਰਦੇ, ਕਿਉਂਕਿ ਸਾਨੂੰ ਪਤਾ ਹੈ ਸਾਡੀ ਫੀਸ 1.5 ਲੱਖ, 2 ਲੱਖ, 3 ਲੱਖ ਰੁਪਈਆ ਹੈਗੀ ਹੈ ਸਾਲਾਨਾ। ਇੱਦਾਂ ਨਹੀਂ ਹੈ, ਇੰਡੀਆ ਦੇ ਵਿੱਚ ਵੀ ਇੰਸਟੀਚਿਊਟ ਹੈਗੇ ਨੇ 20-20 ਲੱਖ ਰੁਪਈਆ ਫੀਸ ਵਾਲੇ। ਇਹ ਨਹੀਂ ਕਿ ਇੰਡੀਆ ਦੇ ਵਿੱਚ ਉਹ ਇੰਸਟੀਟਿਊਸ਼ਨਸ ਨਹੀਂ ਹੈਗੇ, ਉਹਨਾਂ ਦੇ ਵਿੱਚ ਵੀ ਸਟੂਡੈਂਟ ਪੜ੍ਹਦੇ ਨੇ। ਬਟ ਉਹਨਾਂ ਦੇ ਵਿੱਚ ਉਹ ਸਟੂਡੈਂਟ ਪੜ੍ਹਦਾ ਵਾ ਜਿਨ੍ਹਾਂ ਦੇ ਕੋਲ ਮਾਲੀ ਹਾਲਤ ਚੰਗੀ ਹੈ, ਪੈਸਾ ਚੰਗਾ ਹੈਗਾ, ਕਿਉਂਕਿ ਸਟੂਡੈਂਟ ਨੂੰ ਪਤਾ ਹੈ ਜੇ ਮੈਂ ਪੜ੍ਹਾਈ ਨਾਲ ਇੰਡੀਆ 'ਚ ਕੰਮ ਕਰ ਵੀ ਲਊਂਗਾ ਤਾਂ ਮੈਂ ਉਹ ਫੀਸ ਨਹੀਂ ਜੁਟਾ ਸਕਦਾ ਜਿਹੜੀ ਮੈਂ ਦੇਣੀ ਹੈ। ਉਹ ਕੁਆਲਿਟੀ ਐਜੂਕੇਸ਼ਨ ਤਾਂ ਲੈਣਾ ਚਾਹੁੰਦਾ ਵਾ ਮੇਰਾ ਬੱਚਾ ਅੱਜ ਦੀ ਡੇਟ ਦੇ ਵਿੱਚ। ਕੁਆਲਿਟੀ ਐਜੂਕੇਸ਼ਨ ਲਈ ਫਿਰ ਜੇਬ ਵਿੱਚ ਪੈਸਾ ਵੀ ਚਾਹੀਦਾ ਵਾ, ਔਰ ਜੇਬ ਵਿੱਚ ਪੈਸਾ ਸਾਰਿਆਂ ਦੇ ਕੋਲ ਨਹੀਂ ਹੈਗਾ। ਜੇ ਜੇਬ 'ਚ ਪੈਸਾ ਹੋਏ ਤਾਂ ਡੈਫੀਨੇਟਲੀ ਉਹ ਇੱਥੇ ਵੀ ਵਧੀਆ ਪੜ੍ਹਾਈ ਕਰੇ, ਇੱਥੇ ਵੀ 20 ਲੱਖ ਵਾਲਾ ਇੰਸਟੀਚਿਊਟ ਚੂਜ਼ ਕਰੇ, ਪਰ ਉਹ ਫੋਰਨ ਜਾ ਕੇ 15 ਲੱਖ ਵਾਲਾ, 10 ਲੱਖ ਵਾਲਾ ਇਸ ਲਈ ਚੂਜ਼ ਕਰਦਾ, ਇਸ ਲਈ ਉਹਦਾ ਜਿਗਰਾ ਪੈਂਦਾ, ਕਿਉਂਕਿ ਉੱਥੇ ਉਹਨੂੰ ਵਰਕ ਰਾਈਟ ਮਿਲ ਜਾਂਦੇ, ਉੱਥੇ ਉਹਨੂੰ ਕੰਮ ਮਿਲ ਜਾਂਦਾ ਵਾ, ਉੱਥੇ ਉਹਨੂੰ ਉਹ ਪੜ੍ਹਾਈ ਦੇ ਨਾਲ ਨਾਲ ਕੁਝ ਘੰਟੇ ਕੰਮ ਕਰਕੇ ਉਹਨੂੰ ਲੱਗਦਾ ਕਿ ਮੈਂ ਮਿਹਨਤ ਕਰੂੰਗਾ ਪੜ੍ਹਾਈ ਦੇ ਨਾਲ ਨਾਲ, ਮੈਂ ਪੜ੍ਹਦਾ ਵੀ ਪਿਆ, ਮੈਂ ਨਾਲ 16 ਘੰਟੇ ਕੰਮ ਵੀ ਕਰਦਾ ਪਿਆ, ਮੈਂ 12 ਘੰਟੇ ਕੰਮ ਵੀ ਕਰਦਾ ਪਿਆ। ਫਿਰ ਉਹਨੂੰ ਲੱਗਦਾ ਕਿ ਉਮੀਦ ਹੁੰਦੀ ਕਿ ਮੈਂ ਇੱਥੇ ਖਰਚੇ ਪੂਰੇ ਕਰ ਲਾਂਗਾ। ਭਾਜੀ, ਕਿਹੜੇ ਬੱਚੇ ਦਾ ਦਿਲ ਨਹੀਂ ਕਰਦਾ ਕਿ ਇੱਥੇ ਵਧੀਆ ਇੰਸਟੀਚਿਊਟ ਵਿੱਚ ਪੜ੍ਹੇ? ਕਿਹਦਾ ਦਿਲ ਨਹੀਂ ਕਰਦਾ ਕਿ ਉਹ ਇੱਦਾਂ ਦੇ ਇੰਸਟੀਚਿਊਟ 'ਚ ਪੜ੍ਹੇ ਜਿੱਥੋਂ ਪੜ੍ਹ ਕੇ ਹੀ ਆ ਵਧੀਆ ਵਧੀਆ ਪੈਕੇਜ 50-50 ਲੱਖ ਦੇ ਲੱਗਦੇ ਆ, ਇੱਕ ਇੱਕ ਕਰੋੜ ਦੇ ਲੱਗਦੇ ਆ? ਪਰ ਉੱਥੇ ਹੱਥ ਨਹੀਂ ਪੈਂਦਾ, ਕਿਉਂਕਿ ਪੈਸੇ ਦੁੱਖੋਂ ਹੱਥ ਨਹੀਂ ਪੈਂਦਾ, ਪੈਸਾ ਜੇਬ 'ਚ ਘੱਟ ਹੈ। ਬਾਹਰ ਜਾਣ ਲਈ ਕਰਜ਼ਾ ਲੈ ਲਿਆ, ਇੱਕ ਵਾਰੀ ਲੈ ਲਿਆ, ਇੱਕ ਵਾਰੀ ਲਾ ਕੇ ਬਾਹਰ ਭੇਜਤਾ। ਬਾਹਰ ਜਾਣ ਤੋਂ ਬਾਅਦ ਸਟੂਡੈਂਟ ਜਿਹੜਾ ਵਾ ਉਹ ਵਾਪਸ ਭੇਜਦਾ ਵਾ ਪੈਸੇ, ਭਾਵੇਂ ਸਾਲ ਲੱਗ ਜਾਂਦਾ, 2 ਸਾਲ ਲੱਗ ਜਾਂਦੇ, ਹੌਲੀ ਹੌਲੀ ਤਾਰਨੇ ਸ਼ੁਰੂ ਕਰਦਾ। ਇੱਥੇ ਰਹਿ ਕੇ ਕਿੱਥੋਂ ਤਾਰੂਗਾ ਕਰਜ਼ਾ? ਉਨਾ ਹੀ ਮਿਲਣਾ ਜਿੰਨੀ ਸਾਡੀ ਸਮਰੱਥਾ ਹੈ। ਕਿੱਲਾ ਵੇਚਤਾ, ਬਾਹਰ ਚਲੇ ਗਏ, ਕੋਈ ਗੱਲ ਨਹੀਂ, ਪਰ ਬੱਚੇ ਨੇ ਕਿੱਲੇ ਦੇ 10 ਕਿੱਲੇ ਬਣਾ ਲੈਣੇ। ਮੈਂ ਦੱਸਿਆ ਨਾ, ਬੱਚਿਆਂ ਦਾ ਆਪਣਾ ਰੁਝਾਨ ਹੈ। ਉਹ ਬਾਹਰ ਗਏ, ਬਾਹਰ ਜਾ ਕੇ ਉਹਨਾਂ ਨੇ ਇੰਡੀਆ 'ਚ ਆਉਣਾ ਵਾ 10 ਸਾਲਾਂ ਬਾਅਦ, ਇੱਥੇ ਆ ਕੇ ਆਪਣੀ ਠੁੱਕ ਜਮਾਣੀ ਹੈ, ਇੱਥੇ ਆ ਕੇ ਆਪਣਾ ਬਿਜ਼ਨਸ ਕਰਨਾ। ਆਓ, welcome ਆ। ਮੈਂ ਕਹਿੰਦਾ ਇੱਦਾਂ ਹੋਣਾ ਚਾਹੀਦਾ ਵਾ। ਪਹਿਲਾਂ ਤਾਂ ਮਾਹੌਲ ਹੁੰਦਾ ਸੀ, ਪਹਿਲਾਂ ਕੀ ਹੁੰਦਾ ਸੀ, ਸਟੂਡੈਂਟ ਜਾਂਦਾ ਸੀ, ਸਟੂਡੈਂਟ ਉੱਥੋਂ ਜਾ ਕੇ ਪੈਸੇ ਭੇਜਦਾ ਸੀ, ਪੈਸੇ ਭੇਜਦਾ ਸੀ, ਇੱਥੇ ਕੋਠੀਆਂ ਪੈਂਦੀਆਂ ਸੀ ਪਿੰਡਾਂ 'ਚ। ਅਸੀਂ ਦੇਖੀਆਂ ਨਹੀਂ ਕੋਠੀਆਂ? ਅਸੀਂ ਦੇਖਦੇ ਹਾਂ ਕੋਠੀਆਂ ਖੜੀਆਂ ਨੇ ਵੱਡੀਆਂ ਵੱਡੀਆਂ, ਕਾਰਾਂ ਨੇ ਵੱਡੀਆਂ ਵੱਡੀਆਂ। ਆਉਂਦੇ ਸੀ ਸਾਲ 'ਚ ਇੱਕ ਦੋ ਵਾਰ ਆਉਂਦੇ ਸੀ। ਹੁਣ ਥੋੜ੍ਹਾ ਜਿਹਾ ਰੁਝਾਨ ਹੋਰ ਚੇਂਜ ਹੋ ਗਿਆ, ਹੁਣ ਪੇਰੈਂਟਸ ਵੀ ਉੱਥੇ ਚਲੇ ਜਾਂਦੇ। ਕਿ ਮੈਂ ਇਹ ਸੱਚ ਕਹਿ ਰਿਹਾ ਵਾਂ, ਜੇ ਤੁਸੀਂ ਉੱਥੇ ਜਾਣਾ ਚਾਹੁੰਦੇ ਹੋ ਉੱਥੇ ਵੀ ਜਾਓ, ਜੇ ਇੱਥੇ ਆਉਣਾ ਚਾਹੁੰਦੇ ਹੋ ਇੱਥੇ ਆਓ। ਤੁਹਾਡੇ ਲਈ ਤਾਂ ਓਪਰਚੁਨਿਟੀਜ਼ ਹੀ ਓਪਰਚੁਨਿਟੀ ਹੈ। ਤੁਸੀਂ ਇੰਡੀਆ 'ਚ ਆਉਣਾ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਓਪਰਚੁਨਿਟੀ ਆਵਾਜ਼ਾਂ ਮਾਰੇਗੀ 10 ਸਾਲ ਬਾਅਦ, ਜੇ ਤੁਸੀਂ ਉੱਥੇ ਰਹਿਣਾ ਚਾਹੁੰਦੇ ਹੋ ਤਾਂ ਵੀ ਤੁਹਾਡੇ ਕਦਮ ਚੁੰਮੇਗੀ ਓਪਰਚੁਨਿਟੀ।
ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਨੇ ਜਿਹੜੇ ਇੱਥੇ ਪੜ੍ਹ ਸਕਦੇ ਆ। ਜਿਵੇਂ ਭਾਈ ਨੇ ਕਿਹਾ ਕਿ ਸਕਿੱਲ ਨਾਲ ਦੀ ਨਾਲ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਜੋ ਤੁਸੀਂ ਇੱਥੇ ਆਪਾਂ ਕਿਸੇ ਨੂੰ ਕਹਿ ਦਿੰਦੇ ਆ ਬੱਚੇ ਨੂੰ ਵੀ ਤੂੰ ਨਾਲ ਦੀ ਨਾਲ ਗ੍ਰੈਜੂਏਸ਼ਨ ਕਰ ਲੈ ਜਾਂ ਡਿਪਲੋਮਾ ਕਰ ਲੈ, ਤਾਂ ਸ਼ਾਮ ਨੂੰ ਤੇਰੇ ਕੋਲ ਟਾਈਮ ਬਚਦਾ, ਤੂੰ ਪੀਜ਼ਾ ਹੱਟ ਤੇ ਜਾਂ ਕਿਸੇ ਡੋਮੀਨੋਜ਼ ਤੇ, ਮੈਕਡੀ ਤੇ ਜਾ ਕੇ ਕੰਮ ਕਰਨਾ, ਤਾਂ ਨਹੀਂ ਕਰੂਗਾ।
ਪਰ ਇੱਥੇ ਤਾਂ ਭਾਜੀ ਸ਼ਾਮੀ ਉਹਨੇ 3v2 ਚ ਗੇੜੀ ਮਾਰਨੀ ਹੁੰਦੀ ਹੈ, 17 ਚ ਗੇੜੀ ਮਾਰਨੀ ਹੁੰਦੀ ਹੈ।
ਹਾਂ ਆ ਨਹੀਂ, ਉਹੀ ਮੈਂ ਕਹਿੰਦਾ ਵੀ ਨਹੀਂ ਕਰੂਗਾ। ਪਰ ਇੱਥੇ ਹੀ ਜੇਕਰ ਤੁਸੀਂ ਬਾਹਰ ਜਾਂਦੇ ਹੋ ਤਾਂ ਤੁਹਾਨੂੰ ਜਾਂਦੇ ਹੀ ਐ ਹੁੰਦਾ ਵੀ ਯਾਰ ਅਸੀਂ ਹੁਣ ਘਰੇ ਫੋਨ ਕਰਾਂਗੇ, ਸਾਨੂੰ ਇੰਨੇ ਪੈਸੇ ਭੇਜ ਦਿਓ। ਇਸ ਕਰਕੇ ਬੱਚੇ ਨੂੰ ਜਿੰਨਾ ਟਾਈਮ ਮਿਲਦਾ ਉਹ ਕੋਈ ਨਾ ਕੋਈ ਕੰਮ ਨਾਲ ਕਰਦਾ, ਚਾਹੇ ਕੋਈ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ, ਤੇ ਜਦੋਂ ਤੁਸੀਂ ਪ੍ਰੈਕਟੀਕਲ ਕਰਦੇ ਹੋ ਤਾਂ ਆਟੋਮੈਟਿਕਲੀ ਦਿਮਾਗ ਵੀ ਤੁਹਾਡਾ ਡਿਵੈਲਪ ਹੁੰਦਾ ਔਰ ਉਹ ਕੰਮ ਨੂੰ ਜਦੋਂ ਨੂੰ ਤੁਸੀਂ ਸਟੱਡੀ ਕੰਪਲੀਟ ਕਰਨੀ ਹੈ ਤਾਂ ਬਹੁਤ ਸਾਰੀਆਂ ਗੱਲਾਂ ਤੁਹਾਡੇ ਦਿਮਾਗ 'ਚ ਆ ਜਾਂਦੀਆਂ ਕਿ ਇਹ ਬਿਜ਼ਨਸ ਮੈਂ ਕਰ ਸਕਦਾ, ਕਿਉਂਕਿ ਉਸ ਦੇ ਵਿੱਚ ਤੁਸੀਂ ਕੰਮ ਕੀਤਾ ਹੁੰਦਾ। ਇਸ ਕਰਕੇ ਕੋਈ ਵੀ, ਚਾਹੇ ਤੁਸੀਂ ਇੰਡੀਆ ਹੋ ਚਾਹੇ ਬਾਹਰ ਹੋ, ਤਾਂ ਪੜ੍ਹਾਈ ਦੇ ਨਾਲ ਨਾਲ ਕੁਛ ਨਾ ਕੁਛ ਕਰਦੇ ਰਹੋ ਤਾਂ ਜੋ ਤੁਹਾਡਾ ਸਕਿੱਲ ਹੈ ਜਿਹੜਾ ਉਹ ਵੀ ਡਿਵੈਲਪ ਹੋਵੇ ਔਰ ਸਹੀ ਤਰੀਕੇ ਨਾਲ ਸਟੱਡੀ ਤੋਂ ਬਾਅਦ ਤੁਸੀਂ ਕਿਸੇ ਲਾਈਨ ਦੇ ਵਿੱਚ ਜਾ ਸਕੋ। ਇਹ ਬਹੁਤ ਜ਼ਰੂਰੀ ਹੈ। ਜਿਹੜਾ US ਦਾ ਸਟੱਡੀ visa ਹੈ, ਇੰਟਰਵਿਊ ਬੇਸਡ ਹੈਗਾ। ਭਾਜੀ, ਪਿਛਲੇ ਦਿਨਾਂ ਦੇ ਵਿੱਚ ਜਿਹੜੇ ਬੱਚੇ ਇੰਟਰਵਿਊਜ਼ ਦੇਣ ਗਏ ਆ, ਕਿਸ ਤਰ੍ਹਾਂ ਦੇ ਸਵਾਲ ਉਹਨਾਂ ਤੋਂ ਕੀਤੇ ਗਏ ਆ? ਕਿਸੇ ਬੱਚੇ ਨਾਲ ਤੁਹਾਡੀ ਗੱਲ ਹੋਈ ਹੋਵੇ?
ਬਿਲਕੁਲ, ਹਰ ਇੱਕ ਬੱਚੇ ਨਾਲ ਪ੍ਰਵਿੰਦਰ ਜੀ ਅਸੀਂ ਗੱਲ ਕਰਦੇ ਹਾਂ, ਹਰ ਇੱਕ ਬੱਚੇ ਦਾ ਫੀਡਬੈਕ ਲੈਂਦੇ ਹਾਂ। ਮੈਂ ਇਹ ਨਹੀਂ ਕਹਿੰਦਾ ਸਿਰਫ ਅਪਰੂਵਲ ਵਾਲੇ ਨਾਲ ਹੀ ਗੱਲ ਕਰਦੇ, ਰਿਫਿਊਜ਼ਲ ਵਾਲੇ ਨਾਲ ਵੀ ਗੱਲ ਕਰਦੇ ਹਾਂ ਕਿ ਭਾਈ ਕੀ ਪੁੱਛਿਆ ਤੈਨੂੰ। ਸਟੂਡੈਂਟ ਜਦੋਂ ਕਹਿੰਦਾ ਸਰ ਮੈਂ ਇੱਥੇ ਫੰਬਲ ਕਰ ਗਿਆ ਸੀ, ਉਦੋਂ ਬਹੁਤ ਗੁੱਸਾ ਆਉਂਦਾ ਵਾ, ਕਿਉਂਕਿ ਸਾਨੂੰ ਵੀ ਚੰਗਾ ਲੱਗਦਾ ਜਦੋਂ visa ਆਉਂਦਾ। ਕੋਈ ਵੀ ਬੱਚਾ ਰਿਫਿਊਜ਼ ਹੋ ਜਾਏ, ਭਾਵੇਂ 10 ਚੋਂ ਇੱਕ ਕਿਉਂ ਨਾ ਰਿਫਿਊਜ਼ ਹੋ ਜਾਏ, ਉਹਦਾ ਵੀ ਦਿਲ ਤੇ ਸੱਟ ਲੱਗਦੀ ਸਾਡੇ ਕਿ ਯਾਰ ਇਹ ਕਿਉਂ ਰਿਫਿਊਜ਼ ਹੋ ਗਿਆ। ਕਿਉਂਕਿ ਦੇਖੋ ਇਮੋਸ਼ਨਲੀ ਅਸੀਂ ਵੀ ਅਟੈਚ ਹੋ ਜਾਂਦੇ ਹਾਂ ਬੱਚੇ ਦੇ ਨਾਲ, ਕਿਉਂਕਿ ਉਹ ਸਾਡੇ ਕੋਲ 2-3 ਮਹੀਨੇ ਲਗਾਤਾਰ ਆਉਂਦਾ ਵਾ, ਗੱਲਬਾਤ ਕਰਦਾ ਵਾ, ਇੱਕ ਕਨੈਕਸ਼ਨ ਬਣ ਜਾਂਦਾ। ਔਰ ਉਹ ਕਨੈਕਸ਼ਨ ਬਣਨ ਤੋਂ ਬਾਅਦ ਸਾਨੂੰ ਲੱਗਦਾ ਕਿ ਇਹ ਬੱਚਾ ਬਾਹਰ ਜਾਣਾ ਚਾਹੀਦਾ, because ਐਡੂਲੈਂਡ ਇਮੀਗ੍ਰੇਸ਼ਨ ਦੇ ਪੈਨਲ ਦੇ ਉੱਤੇ ਅਸੀਂ ਫਾਈਲ ਹੀ ਸਿਰਫ ਉਹ ਫੜਦੇ ਹਾਂ ਜਿੱਥੇ ਸਾਨੂੰ ਆਸ ਹੁੰਦੀ ਹੈ ਕਿ ਇਹ ਬੱਚੇ ਦਾ visa ਲਿਆ ਜਾ ਸਕਦਾ ਵਾ। ਅਸੀਂ ਕਹੀਏ ਕਿ ਅਸੀਂ ਨਾਨ ਐਲੀਜੀਬਲ ਬੱਚੇ ਨੂੰ ਵੀ ਫੜ ਲੈਂਦੇ ਕਿ ਆ ਜਾ ਤੂੰ, ਕੋਈ ਗੱਲ ਨਹੀਂ, ਕਿਉਂਕਿ ਸਾਡੀ ਕੋਈ ਫੀਸ ਨਹੀਂ ਹੈ। ਜੇ ਅਸੀਂ ਨਾਨ ਐਲੀਜੀਬਲ ਬੱਚਾ ਲੈਣ ਲੱਗੇ ਤੇ ਫੀਸ ਵੀ ਨਹੀਂ ਲਵਾਂਗੇ ਤਾਂ ਕਿੱਥੇ ਜਾਵਾਂਗੇ? ਕੰਮ ਕਰਨਾ, ਕਾਰੋਬਾਰ ਕਰਨਾ ਹੈ, ਪੈਸੇ ਕਮਾਣੇ ਆ, ਹਰ ਕਿਸੇ ਨੇ ਕਮਾਣੇ ਆ। ਅਸੀਂ ਇੱਥੇ ਕਮਾਣੇ ਆ, ਸਟੂਡੈਂਟ ਨੇ ਬਾਹਰ ਜਾ ਕੇ ਕਮਾਣੇ ਆ। ਸੋ ਇਸ ਕਰਕੇ ਸਾਡਾ ਇੱਕ ਏਮ ਰਹਿੰਦਾ ਹੈ ਕਿ ਪਹਿਲਾਂ ਅਸੀਂ ਐਨਾਲਿਸਿਸ ਕਰਦੇ ਹਾਂ ਕਿ ਸਟੂਡੈਂਟ ਦੀ 12th ਕੀ ਹੈ, ਪਰਸੈਂਟੇਜ ਕੀ ਹੈ, ਇੰਗਲਿਸ਼ ਕਿੱਦਾਂ ਆ। ਹੁਣ ਮੇਰੇ ਕੋਲ ਸਟੂਡੈਂਟ ਆਉਂਦੇ ਆ, ਇਕੱਲੇ ਸਟੂਡੈਂਟ ਆ ਜਾਂਦੇ, ਇਕੱਲੇ ਮਾਂ-ਬਾਪ ਵੀ ਕਈ ਵਾਰੀ ਆ ਜਾਂਦੇ ਆ, ਉਹਨਾਂ ਨਾਲ ਮੀਟਿੰਗ ਫਰੂਟਫੁਲ ਨਹੀਂ ਹੁੰਦੀ। ਕਿਉਂ? ਕਿਉਂਕਿ ਸਟੂਡੈਂਟ ਜਦੋਂ ਇਕੱਲਾ ਆਉਂਦਾ, ਮੈਂ ਉਹਨਾਂ ਦਾ ਗੱਲਬਾਤ ਕਰ ਸਕਦਾ ਕਿ ਇਹ ਇੰਟਰਵਿਊ ਕੱਢ ਸਕਦਾ ਕਿ ਨਹੀਂ ਕੱਢ ਸਕਦਾ, ਬਟ ਪੈਸਿਆਂ ਦਾ ਗੱਲ ਮੈਂ ਬੱਚੇ ਨਾਲ ਕੀ ਕਰਾਂ? ਕਿੰਨੇ ਪੈਸੇ ਖਰਚਣੇ ਮਾਂ-ਬਾਪ ਨੇ ਆ, ਉਹਨਾਂ ਨੂੰ ਪਤਾ ਉਹਨਾਂ ਨੇ ਕਿੱਦਾਂ ਔਖੇ ਹੋ ਕੇ ਖਰਚਣੇ ਆ, ਉਹਨਾਂ ਦੀ ਸਮਰੱਥਾ ਅਲਾਓ ਕਰਦੀ ਹੈ ਕਿ ਨਹੀਂ ਕਰਦੀ ਹੈ, ਉਹ ਕਰ ਸਕਦੇ ਨਹੀਂ ਖਰਚਾ ਇੰਨਾ ਕਰ ਸਕਦੇ ਆ। ਇਹ ਸਾਰੀਆਂ ਗੱਲਾਂ ਮਾਂ-ਬਾਪ ਨਾਲ ਕਰਨੀ ਜ਼ਰੂਰੀ। ਹੁਣ ਜੇ ਇਕੱਲੇ ਮਾਂ-ਬਾਪ ਆ ਜਾਂਦੇ ਆ, ਮੈਂ ਉਹਨਾਂ ਨਾਲ ਪੈਸੇ ਦੀ ਗੱਲ ਤਾਂ ਕਰ ਲਾਂਗਾ, ਪਰ ਮੈਂ ਇਹ ਕਿੱਦਾਂ ਦੇਖਾਂਗਾ ਕਿ ਬੱਚਾ ਕੈਪੇਬਲ ਹੈ ਕਿ ਨਹੀਂ ਹੈ, ਉਹਦਾ visa ਆਊਗਾ ਕਿ ਨਹੀਂ ਆਊਗਾ, ਉਹਦਾ ਇੰਟਰਸਟ ਕੀ ਹੈ, ਉਹ ਇੰਟਰਵਿਊ ਕੱਢ ਪਾਊਗਾ ਕਿ ਨਹੀਂ ਕੱਢ ਪਾਊਗਾ। ਸੋ ਇਹ ਸਾਰੀਆਂ ਚੀਜ਼ਾਂ ਦੇ ਨਾਲ ਮੇਰੀ ਇੱਕੋ ਹੀ ਰਿਕੁਐਸਟ ਹੈ, ਤੁਸੀਂ ਸਾਡੇ ਅਗਲੇ ਸੈਮੀਨਾਰ ਦੇ ਵਿੱਚ ਵੀ ਆਉਣਾ, ਜਿੱਥੇ ਮੋਗੇ ਵੀ ਮਿਲੋਗੇ, ਬਰਨਾਲੇ 'ਚ ਵੀ ਮਿਲੋਗੇ, ਤਾਂ ਡੈਫੀਨੇਟਲੀ ਤੁਸੀਂ ਮਿਲੋ, ਬਟ ਫੈਮਿਲੀ ਕੰਬਾਈਨਡ ਆਓ, ਆਪਣੇ ਪੇਰੈਂਟਸ ਦੇ ਨਾਲ ਆਓ, ਤਾਂ ਕਿ ਆਪਾਂ ਜਦੋਂ ਬੈਠ ਕੇ ਡਿਸਕਸ਼ਨ ਕਰੀਏ ਔਰ ਬਿਲਕੁਲ ਇੱਕ ਫਰੂਟਫੁਲ ਤੇ ਡਿਸੀਜਨ ਤੇ ਪਹੁੰਚ ਪਾਈਏ, ਤਾਂ ਕਿ ਤੁਹਾਡੇ ਲਈ ਉਹ ਅੱਗੇ ਜਾ ਕੇ ਬੈਟਰਮੈਂਟ ਸਾਬਿਤ ਹੋਵੇ।
ਬਿਲਕੁਲ ਸਰ, ਇੱਕ ਹੋਰ ਬੜਾ ਵੱਡਾ ਸਵਾਲ ਹੈ ਕਿ ਜਿਹੜੇ ਬੱਚੇ ਸਟੱਡੀ visa ਤੇ ਜਾਂ ਟੂਰਿਸਟ visa ਤੇ ਜਾ ਰਹੇ ਆ, ਉਹਨਾਂ ਦੇ ਮੋਬਾਈਲ ਜਾਂ ਜਿਹੜੇ ਡਿਵਾਈਸ ਉਹਨਾਂ ਕੋਲ ਹੁੰਦੇ ਆ ਜਾਂ ਲੈਪਟਾਪ ਵੀ ਹੁੰਦਾ ਹੈ, ਤਾਂ ਜਦੋਂ ਏਅਰਪੋਰਟ ਤੇ ਪਹੁੰਚਦੇ ਆ US ਦੇ ਵਿੱਚ, ਹਾਲਾਂਕਿ visa ਲੈ ਕੇ ਗਏ ਹੁੰਦੇ ਆ, ਉਹ ਚੈੱਕ ਹੋ ਰਹੇ ਆ, ਉਹਨਾਂ ਨੂੰ ਸਵਾਲ ਹੋ ਰਹੇ ਆ ਬਹੁਤ ਜ਼ਿਆਦਾ, ਐਂਟਰੀ ਦੇਣ ਦੇ ਵਿੱਚ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ, ਕਿਸ ਤਰ੍ਹਾਂ ਦਾ ਧਿਆਨ ਪਹਿਲਾਂ ਹੀ ਸਟੂਡੈਂਟ ਨੂੰ ਜਾਂ ਟੂਰਿਸਟ ਨੂੰ ਰੱਖ ਲੈਣਾ ਚਾਹੀਦਾ ਕਿ ਸਾਡੇ ਕੋਲ ਆਹ ਚੀਜ਼ਾਂ ਹੋਣ ਅਵੇਲੇਬਲ, ਜੇ ਕੋਈ ਸਾਨੂੰ ਜਿਹੜਾ ਆਫੀਸਰ ਆ ਕੋਈ ਸਵਾਲ ਕਰਦਾ ਤਾਂ ਅਸੀਂ ਉਸ ਦੇ ਜਵਾਬ ਦੇ ਸਕੀਏ ਐਂਟਰੀ ਵੇਲੇ?
ਬਿਲਕੁਲ ਭਾਜੀ, ਮੰਨ ਲਓ ਅਸੀਂ ਉੱਥੇ ਰਹਿੰਦੇ ਪਏ ਹਾਂ ਐਜ਼ ਏ ਸਟੂਡੈਂਟ, ਅਸੀਂ 20 ਘੰਟੇ ਕੰਮ ਕਰਦੇ ਪਏ ਹਾਂ, ਕਾਰੋਬਾਰ ਕਰਦੇ ਪਏ ਹਾਂ, ਉਹਦੇ ਪੈਸੇ ਸਾਨੂੰ ਬੈਂਕ 'ਚ ਆ ਰਹੇ ਆ।
ਹੂੰ ਹੂੰ
ਅਸੀਂ ਜਦੋਂ ਇੱਥੇ ਇੰਡੀਆ ਆ ਗਏ, ਅਸੀਂ ਵਾਪਸ ਗਏ ਤੇ ਉਹਨੇ ਸਾਡਾ ਚੈੱਕ ਕਰ ਲਿਆ ਮੋਬਾਈਲ ਔਰ ਦੇਖਿਆ ਕਿ ਬੈਂਕ ਸਟੇਟਮੈਂਟ ਖੋਲ੍ਹ ਲਈ ਹੈ ਤੇ ਉਹਦੇ 'ਚ ਤਾਂ ਪੈਸੇ ਧੜਾ ਧੜ ਗਿਰ ਰਹੇ ਨੇ, ਉਹ ਕਿੱਥੋਂ ਆ ਰਹੇ ਨੇ?
ਹੂੰ
ਜਾਂ ਕਿਸੇ ਦੀ ਤੁਹਾਡੀ ਚੈਟ ਹੋਈ ਹੋਈ ਆ ਕਿ ਮੇਰੇ ਕੈਸ਼ ਪੈਸੇ $1000 ਬਣਦਾ ਸੀ, ਕਦੋਂ ਦੇਵੇਂਗਾ ਤੂੰ, ਕਾਹਦੇ ਪੈਸੇ ਬਣਦੇ ਸੀ, ਇੱਦਾਂ ਦੇ ਸਵਾਲੀਆ ਨਿਸ਼ਾਨ ਖੜ੍ਹੇ ਹੋ ਸਕਦੇ ਆ।
ਹੂੰ
ਤੋ ਮੇਕ ਸ਼ੋਰ ਜੋ ਵੀ ਤੁਸੀਂ ਕਰ ਰਹੇ ਹੋ ਬੜੇ ਕਲੈਰਿਟੀ ਨਾਲ ਕਰ ਰਹੇ ਹੋ। ਹੁਣ ਜੇ ਤੁਹਾਡੀ ਉਹਦੇ 'ਚ ਚੈਟ ਮਿਲ ਜੇ ਕੋਈ ਇੱਦਾਂ ਦੀ, ਮੰਨ ਲਓ ਭਾਜੀ ਸਟੂਡੈਂਟ ਹੈ, ਇੱਕ ਜਗ੍ਹਾ 'ਤੇ ਜੋਬ ਆਲਰੇਡੀ ਕਰਦਾ ਪਿਆ, ਉਹ ਸਟੂਡੈਂਟ ਦੇ ਚੈਟ 'ਚ ਮਿਲ ਜਾਏ ਕਿ ਮੈਂ ਇੱਥੇ ਪਾਰਟ ਟਾਈਮ ਕੰਮ ਕਰ ਲੂੰਗਾ, ਤੁਸੀਂ ਮੈਨੂੰ ਕੈਸ਼ ਹੀ ਪੇਮੈਂਟ ਦੇ ਦਿਓ, ਯੇ ਵੋ, ਅਸੀਂ ਚੈਟ ਕਰਦੇ ਹਾਂ ਅੱਜ ਕੱਲ੍ਹ।
ਹੂੰ
ਤੋ ਉਹ ਚੀਜ਼ਾਂ ਤਾਂ ਹਾਰਮਫੁਲ ਹੀ ਹੈ ਭਾਜੀ, ਉਹ ਚਾਹੇ ਫਿਰ US ਹੋਵੇ, ਚਾਹੇ ਫਿਰ ਉਹ canada ਹੋਵੇ, ਚਾਹੇ australia ਹੋਵੇ।
ਬਿਲਕੁਲ ਬਿਲਕੁਲ।
ਜੇ ਸਾਡੇ ਕੋਲ ਸਮਰੱਥਾ ਤੋਂ ਵੱਧ, ਮਤਲਬ ਜਿੱਥੇ ਅਸੀਂ ਉੱਥੇ ਕਮਾ ਸਕਦੇ ਪੈਸਾ, ਉਸ ਤੋਂ ਬਾਅਦ ਸਾਡੇ ਕੋਲ ਹੋਊਗਾ ਜਾਂ ਅਸੀਂ ਕਿਸੇ ਨਾਲ ਇੱਦਾਂ ਦੀਆਂ ਗੱਲਾਂ ਕੀਤੀਆਂ ਨੇ, ਤੇ ਉਹ ਬਿਲਕੁਲ ਸ਼ੱਕ ਦੇ ਘੇਰੇ 'ਚ ਆ ਜਾਂਦੀਆਂ ਨੇ। ਦੂਜਾ, ਕਈ ਬੱਚਿਆਂ ਦੇ ਅੱਜ ਕੱਲ੍ਹ ਸ਼ੌਂਕ ਹੈ ਜੀ, ਵੈਪਨ ਨਾਲ ਫੋਟੋ ਪਾਤੀ, ਕੁਛ ਕਰਤਾ, ਤੇ ਉਹ ਵੀ ਅਗੇਂਸਟ ਦਾ ਲਾਅ ਹੈ। ਉਹ ਕਹਿੰਦੇ ਨੇ ਕਿ ਤੁਸੀਂ ਪਹਿਲਾਂ ਹੀ ਇਸ ਤਰ੍ਹਾਂ ਦੀਆਂ ਫੋਟੋਜ਼ ਪਾਈਆਂ ਹੋਈਆਂ ਨੇ ਆਪਣੇ ਇੰਸਟਾਗ੍ਰਾਮ ਦੇ ਉੱਤੇ ਜਾਂ ਕਿਤੇ ਵੀ, ਖੋਲ੍ਹ ਸਕਦੇ ਨੇ ਕੁਛ ਵੀ ਉਹ। ਨਵੇਂ ਸਟੂਡੈਂਟ ਨੂੰ ਮੈਂ ਹਦਾਇਤ ਦਿੰਦਾ ਵਾਂ। ਹੁਣ ਸਟੂਡੈਂਟ ਮੈਨੂੰ ਮੋਸਟਲੀ ਸਟੂਡੈਂਟ ਭਾਜੀ ਕੀ ਹੁੰਦਾ ਕਿ ਜਦੋਂ ਬਾਹਰ ਜਾਂਦਾ ਉਹ ਇਹ ਕਹਿੰਦਾ ਕਿ ਮੇਰਾ ਕੋਈ ਰਿਸ਼ਤੇਦਾਰ ਨਹੀਂ ਰਹਿੰਦਾ, ਜੇ ਰਹਿੰਦਾ ਵੀ ਹੋਵੇ ਉਹਦੇ ਬਾਰੇ ਦੱਸਦਾ ਨਹੀਂ ਹੈਗਾ। ਫਿਰ ਚੈਟ ਦੇ ਵਿੱਚ ਹੁੰਦਾ ਬਾਹਰ ਮਾਸੀ ਖੜ੍ਹੀ ਹੈ, ਉਹ ਕਹਿੰਦੀ ਆ ਜਾ ਪੁੱਤ ਕਿੱਥੇ ਪਹੁੰਚ ਗਿਆ ਵਾਂ। ਉਹ ਕਹਿੰਦਾ ਮਾਸੀ ਤਾਂ ਪਹਿਲਾਂ ਦੱਸੀ ਨਹੀਂ ਤੂੰ ਭਾਈ ਆਪਣੇ ਫਾਈਲ ਦੇ ਵਿੱਚ, ਜਾਂ ਚਾਚਾ ਦੱਸਿਆ ਨਹੀਂ, ਉਹ ਬਾਹਰ ਕੌਣ ਖੜ੍ਹਾ ਹੋਣਾ ਇਹ ਦੱਸ, ਉਹ ਉੱਥੇ ਪੰਗਾ।
ਹੂੰ ਹੂੰ ਹੂੰ
ਤਾਂ ਇਹ ਸਾਰੀਆਂ ਚੀਜ਼ਾਂ ਅਸੀਂ ਤਾਂ ਬੱਚੇ ਨੂੰ ਅਵੇਅਰ ਕਰਦੇ ਹਾਂ, ਜਦੋਂ ਬੱਚੇ ਨੇ ਇੱਥੋਂ ਟਰੈਵਲ ਕਰਨਾ ਜੈਨੂਅਨਲੀ ਅਵੇਅਰ ਕਰਦੇ। ਅਸੀਂ ਪਹਿਲੀ ਤਾਂ ਗੱਲ ਇਹ ਕਹਿੰਦੇ ਹਾਂ ਕਿ ਜੇ ਕੋਈ ਤੁਹਾਡਾ ਰਿਸ਼ਤੇਦਾਰ ਹੈਗਾ ਦੱਸ ਦਿਓ, ਉਹ ਦੱਸਣ 'ਚ ਕੋਈ ਹਰਜ ਹੀ ਹੈ ਨਹੀਂ ਗਾ। ਇਹ ਤਾਂ ਉਹ ਪਤਾ ਨਹੀਂ ਕਿਹਨੇ ਇਹ ਬਣਾਇਆ ਹੋਇਆ ਵਾ, this is a just ਮਤਲਬ ਰਿਡੀਕੂਲਸ ਕਹੂੰਗਾ ਕਿ ਜਿਹਨੇ ਇਹ ਬਣਾ ਦਿੱਤਾ ਸਿਸਟਮ ਇਮੀਗ੍ਰੇਸ਼ਨ ਲਾਈਨ 'ਚ ਕਿ ਰਿਸ਼ਤੇਦਾਰ ਰਹਿੰਦਾ ਦੱਸਿਓ ਨਾ। ਅਸੀਂ ਤਾਂ ਕਹਿੰਦੇ ਜੇ ਤੁਹਾਡਾ ਕੋਈ ਰਿਸ਼ਤੇਦਾਰ ਰਹਿੰਦਾ, ਮਾਮਾ ਚਾਚਾ ਤਾਇਆ ਰਹਿੰਦਾ, ਜੈਨੂਅਨਲੀ ਦੱਸੋ ਉਹਨਾਂ ਨੂੰ। 25-25 ਸਾਲ ਹੋ ਗਏ ਉੱਥੇ ਨੂੰ ਲੋਕਾਂ ਨੂੰ ਰਹਿੰਦੇ ਹੋਏ, ਉਹ ਚੰਗੇ ਕਾਰੋਬਾਰ ਹੈ, ਤੁਸੀਂ ਉਹਦੇ ਬਾਰੇ ਦੱਸਣਾ ਕਿਉਂ ਨਹੀਂ? ਸਟੋਰ ਹੈ ਤੇ ਉਹਦੇ ਬਾਰੇ ਦੱਸਣਾ ਕਿਉਂ ਨਹੀਂ? ਦੱਸੋ, ਆਪਣੀ ਇਨਫੋਰਮੇਸ਼ਨ ਪੂਰੀ ਅਥੈਂਟਿਕ ਰਿਵੀਲ ਕਰੋ ਤਾਂ ਕਿ ਤੁਹਾਨੂੰ ਕਿਸੇ ਵੀ ਮੋੜ ਦੇ ਉੱਤੇ ਜਦੋਂ ਦੇਖੋ, ਇੱਕੋ ਹੀ ਗੱਲ ਕਹੂੰਗਾ ਬਲਵਿੰਦਰ ਭਾਜੀ,
ਕਈ ਵਾਰੀ ਐਵੇਂ ਹੁੰਦਾ ਨਾ ਭਾਜੀ, ਜੇ ਕਹਿੰਦੇ ਵੀ ਦੱਸਤਾ ਹੋ ਸਕਦਾ ਉੱਥੇ ਜਿਹੜਾ ਇਮੀਗ੍ਰੇਸ਼ਨ ਆਫੀਸਰ ਹੈ ਉਹਦੇ ਦਿਮਾਗ 'ਚ ਆ ਜਾਏ ਵੀ ਯਾਰ ਇਹ ਬੰਦੇ ਨੇ ਤਾਂ ਵਾਪਸ ਨਹੀਂ ਆਉਣਾ, ਇੱਥੇ ਸੈਟਲ ਹੋ ਜਾਊਗਾ।
ਤੇ ਉੱਦਾਂ ਭਾਜੀ ਕਿਹੜਾ ਨਹੀਂ ਉੱਥੇ ਰਹਿੰਦੇ ਲੋਕ, ਉੱਦਾਂ ਵੀ ਤਾਂ ਵਾਪਸ ਨਹੀਂ ਆਉਂਦੇ ਹੈਗੇ।
ਹੂੰ ਇਸ ਕਰਕੇ ਮੈਂ ਕਿਹਾ ਸ਼ਾਇਦ ਦੱਸਦੇ ਨਹੀਂ ਹੈਗੇ।
ਬਿਲਕੁਲ ਵੀ ਨਹੀਂ ਭਾਜੀ, ਕੋਈ ਪ੍ਰੋਬਲਮ ਨਹੀਂ ਹੈ। ਇਹ ਇੱਕ ਸਿਸਟਮ ਬਣਾਇਆ ਗਿਆ, ਇਹਨੂੰ ਤੋੜੋ, ਸੱਚਾਈ ਦੱਸੋ।
ਹੂੰ
ਇੱਕੋ ਗੱਲ ਕਹੂੰਗਾ, ਇੱਕ ਝੂਠ ਨਾ 100 ਵਾਰੀ ਬੋਲਣਾ ਪੈਣਾ ਉਹਨੂੰ ਝੂਠ ਹੋਰ ਬਚਾਉਣ ਦੇ ਲਈ, ਉਸੇ ਇੱਕ ਝੂਠ ਨੂੰ ਬਚਾਉਣ ਲਈ 100 ਝੂਠ ਬੋਲਣੇ ਪੈਣਗੇ। ਸ਼ੁਰੂ ਤੋਂ ਹੀ ਸੱਚਾਈ ਨਾਲ ਫਾਈਲ ਰੱਖੋਗੇ ਆਪਣੀ, ਜੈਨੂਅਨ ਰੱਖੋਗੇ, ਮੈਂ ਕਹਿੰਦਾ ਤੁਹਾਨੂੰ ਕਿਸੇ ਇੰਟਰਵਿਊ ਦੀ ਲੋੜ ਨਹੀਂ, ਜਾਂਦੇ ਹੋਏ ਕਿਸੇ ਤੁਹਾਨੂੰ ਕੋਈ ਚੀਜ਼ ਚੈੱਕ ਕਰਨ ਦੀ ਲੋੜ ਨਹੀਂ। ਚੱਕੋ ਬੈਗ ਔਰ ਨਿਕਲੋ। ਤੁਹਾਨੂੰ ਕੋਈ ਕੁਝ ਪੁੱਛ ਜੇ, ਤੁਹਾਡਾ ਕੌਨਫੀਡੈਂਸ, ਤੁਹਾਡੇ ਕੋਲ ਸਾਰੇ ਕੁਐਸਚਨ ਵੈਸੇ ਹੀ ਹੋਣਗੇ। ਤੁਹਾਨੂੰ ਮੇਰੇ ਵਰਗੇ ਦੀ ਅਸੀਂ ਦੱਸਣ ਦੀ ਲੋੜ ਨਹੀਂ ਕਿ ਭਾਈ ਕਿੱਦਾਂ ਧਿਆਨ ਰੱਖਣਾ ਬੱਚੇ, ਠੀਕ ਹੈ ਜੀ? ਇਹ ਚੀਜ਼ ਦਾ ਧਿਆਨ ਰੱਖਣਾ ਤੁਸੀਂ।
ਬਹੁਤ ਬਹੁਤ ਧੰਨਵਾਦ ਜੀ ਕੀਮਤੀ ਸਮਾਂ ਦੇਣ ਦੇ ਲਈ।
Thank you very much. ਸਤਿ ਸ਼੍ਰੀ ਅਕਾਲ।
ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।